ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਰੇ ਭੈਣ ਭਰਾ ਕਿਵੇਂ, ਠੀਕ ਹੋ? ਅਸੀਂ ਵਧੀਆ, ਠੀਕ ਠਾਕ। ਹੋਰ ਤੁਸੀਂ ਠੀਕ ਹੋ ਸਾਰੇ ਜਾਣੇ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਠੀਕ ਠਾਕ ਹੋ? ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ। ਸਾਰਿਆਂ ਨੂੰ ਬਹੁਤਾ ਬਹੁਤਾ ਦੇ, ਹਰੇਕ ਦੀ ਕਮਾਈ 'ਚ ਬਰਕਤ ਪਾਵੇ ਸੱਚੇ ਪਾਤਸ਼ਾਹ। ਬਾਹਰ ਬੈਠੇ ਮੇਰੇ ਦੇਸਾਂ ਵਿਦੇਸਾਂ ਦੇ ਵਿੱਚ ਭੈਣ ਭਰਾ, ਬਜ਼ੁਰਗ, ਮਾਤਾਵਾਂ, ਬੱਚੇ, ਵੀਰ ਸਾਰੇ ਠੀਕ ਠਾਕ ਨੇ? ਪਰਮਾਤਮਾ ਅੱਗੇ ਅਰਦਾਸ ਕਰਦੇ ਆ, ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ।
ਸਭ ਨੂੰ ਚੜ੍ਹਦੀ ਕਲਾ ਵਿੱਚ ਸਭ ਦੀ ਕਮਾਈ ਵਿੱਚ।
ਤੇ ਜਿਨ੍ਹਾਂ ਨੇ ਸਾਨੂੰ ਪੈਨ ਦੀਆਂ ਕਮੈਂਟਾਂ ਰਾਹੀਂ ਵਧਾਈਆਂ ਦਿੱਤੀਆਂ, ਤਹਿ ਦਿਲੋਂ ਉਹਨਾਂ ਦਾ ਵੀ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਉਹਨਾਂ ਦਾ।
ਹਾਂਜੀ, ਉਹਨਾਂ ਦਾ ਬਹੁਤ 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 ਧੰਨਵਾਦ।
ਤੇ ਇਹ ਸਾਡਾ ਚੈਨਲ Zindagi zindabad ਆ, ਉਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਅਤੇ ਲਾਈਕ ਕਰੋ ਜੀ।
ਇਹ ਸਭ ਕੁਝ ਤੁਹਾਡੇ ਕਰਕੇ ਹੋਇਆ ਜੀ, ਭੈਣ ਭਰਾਵਾਂ ਦੇ ਨਾਲ ਹੀ, ਵੀ ਤੁਸੀਂ ਇੱਥੋਂ ਤੱਕ ਲੈ ਕੇ ਗਏ ਤਾਂ ਹੀ ਹੋ ਸਕਿਆ ਸਭ ਕੁਝ। ਇਸੇ ਤਰ੍ਹਾਂ ਹੀ ਚੈਨਲ ਦੇ ਨਾਲ ਜੁੜੇ ਰਹੋ ਸਾਰੇ, ਅੱਗੇ ਤੱਕ ਲੈ ਕੇ ਜਾਓ ਪ੍ਰੋਸੈਸ ਨੂੰ ਸਾਰੇ ਨੂੰ।
ਤੇ ਸਾਨੂੰ ਬਹੁਤ ਖੁਸ਼ੀ ਹੁੰਦੀ ਹੈ ਜਿਵੇਂ ਸਾਡੇ ਭੈਣ ਭਰਾਵਾਂ ਨੇ ਪੈਨ ਆਈ ਦੀ ਖੁਸ਼ੀ ਮਨਾਈ ਹੈ, ਇਸੇ ਤਰ੍ਹਾਂ ਹੀ ਅਸੀਂ ਅਰਦਾਸ ਬੇਨਤੀ ਕਰਦੇ ਹਾਂ ਪਰਮਾਤਮਾ ਅੱਗੇ, ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ।
ਹਾਂਜੀ। ਹਾਂਜੀ।
ਇਸੇ ਕਰਕੇ ਸਾਨੂੰ ਹੌਸਲਾ ਦੇਈ ਜਾਓ, ਤੁਹਾਡੇ ਹੌਸਲੇ ਦੀ ਸਾਨੂੰ ਬਹੁਤ ਹੀ ਲੋੜ ਹੈ।
ਹਾਂਜੀ।
ਬਾਕੀ ਤੁਸੀਂ ਕਮੈਂਟਾਂ ਰਾਹੀਂ ਦੱਸਣਾ। ਅੱਜ ਅਸੀਂ ਵੀਡੀਓ ਤਾਂ ਕਰਕੇ ਅੰਦਰ ਬਣਾ ਰਹੇ ਹਾਂ ਬਲੌਗ ਵੀ ਯਾਨੀ ਕਿ ਬਾਹਰ ਕਣੀਆਂ ਪੈ ਰਹੀਆਂ ਸੀਗੀਆਂ, ਮੌਸਮ ਠੀਕ ਨਹੀਂ ਗਾ।
ਹਾਂਜੀ, ਮੌਸਮ ਠੀਕ ਨਹੀਂ ਗਾ।
ਕੋਈ ਗੱਲ ਨਹੀਂ, ਹੁਣ ਅੱਗੇ ਤੋਂ ਅਸੀਂ ਬਾਹਰ ਹੀ ਬਲੌਗ ਤਿਆਰ ਕਰਿਆ ਕਰਾਂਗੇ।
ਹਾਂਜੀ।
ਤੇ ਹੁਣ ਆਹ ਬਾਰਿਸ਼ ਕਰਕੇ ਵੀ ਇੱਕ ਤਾਂ ਸਮਾਨ ਸਮੂਨ ਛੇਤੀ ਚੱਕਣਾ ਔਖਾ ਹੈ ਨਾ, ਤੇ ਇਸ ਕਰਕੇ ਅਸੀਂ ਅੱਜ ਇੱਥੇ ਅੰਦਰ ਬੈਠੇ ਹੀ ਵੀਡੀਓ ਬਣਾ ਰਹੇ ਹਾਂ। ਤੇ ਹੋਰ ਮੇਰੀਆਂ ਤਿੰਨ ਭੈਣਾਂ,
ਹਾਂਜੀ, Buland_honsley ਵਾਲੇ ਭੈਣਾਂ ਦਾ ਬਹੁਤ ਧੰਨਵਾਦ। ਉਹਨਾਂ ਨੇ ਸਾਨੂੰ ਸਾਰਾ ਕੁਝ ਸਮਝਾਇਆ ਕੀ ਕੀ ਪ੍ਰੋਸੈਸ ਹੁੰਦਾ ਇਹਦੇ ਬਾਰੇ ਚੈਨਲ ਦਾ, ਤੇ ਉਹਨਾਂ ਦਾ ਬਹੁਤ ਉਹ ਧੰਨਵਾਦ ਦੇ ਕਾਬਲ ਹਨ ਵਿਚਾਰੀਆਂ ਭੈਣਾਂ, ਜਿਨ੍ਹਾਂ ਨੇ ਵੀ ਸਾਨੂੰ ਰਾਏ ਦਿੱਤੀ ਇੱਥੋਂ ਤੱਕ ਲੈ ਕੇ ਆਉਣ ਦੀ, ਉਹਨਾਂ ਨੇ ਸਭ ਕੁਝ ਦੱਸਿਆ।
ਉਹਨਾਂ ਦਾ ਚੈਨਲ ਪਹਿਲਾਂ ਚੱਲ ਰਿਹਾ ਸੀਗਾ, ਬਲੌਗ ਪਹਿਲਾਂ ਤੋਂ ਹੀ ਤਿਆਰ ਕਰ ਰਹੇ ਸੀਗੇ, ਅਸੀਂ ਉਹ ਤੋਂ ਬਾਅਦ ਚ ਸ਼ੁਰੂ ਕੀਤਾ।
ਹਾਂਜੀ, ਉਹ ਕਾਫੀ ਟਾਈਮ ਤੋਂ ਬਲੌਗ ਬਣਾਉਂਦੇ ਆ, ਤੇ ਉਹਨਾਂ ਦਾ ਨੰਬਰ ਦਿੱਤਾ ਹੋਇਆ ਸੀ ਬਲੌਗ ਦੇ ਵਿੱਚ। ਮੈਂ ਉਹਨਾਂ ਨਾਲ ਗੱਲਾਂ ਕਰਦੀ ਹੁੰਦੀ ਸੀ, ਕਾਫੀ ਟਾਈਮ ਤੋਂ ਮੈਂ ਜੁੜੀ ਹੋਈ ਸੀ ਉਹਨਾਂ ਦੇ ਨਾਲ, ਤੇ ਕਾਫੀ ਟਾਈਮ ਤੋਂ ਵੇਖਦੀ ਸੀ ਬਲੌਗ। ਤੇ ਫਿਰ ਉਹਨਾਂ ਨਾਲ ਮੈਂ ਗੱਲ ਕੀਤੀ ਵੀ ਇਸ ਤਰ੍ਹਾਂ ਕਰਕੇ ਅਸੀਂ ਵੀ ਚੈਨਲ ਬਣਾਇਆ, ਵੀ ਇਹਦਾ ਅੱਗੇ ਅੱਗੇ ਪ੍ਰੋਸੈਸ ਸਾਰਾ ਉਹਨਾਂ ਨੇ ਦੱਸਿਆ ਵੀ ਐਂ ਐਂ ਕਰੋ। ਫਿਰ ਇੱਥੋਂ ਤੱਕ ਉਹਨਾਂ ਨੇ ਲੈ ਕੇ ਆਂਦਾ ਵਿਚਾਰੀਆਂ ਨੇ।
ਤੇ ਉਹਨਾਂ ਭੈਣਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਬਾਕੀ ਮੇਰੀ ਭਤੀਜੀ ਵੀ ਬਹੁਤ ਪੜ੍ਹੀ ਹੈ।
ਹਾਂਜੀ।
ਠੀਕ ਹੈ ਜੀ। ਤੇ ਉਹਨਾਂ ਨੇ ਵੀ ਉਹਦੇ ਕੋਲੇ ਵੀ ਅਸੀਂ ਗੱਲ ਕੀਤੀ ਵੀ ਪੁੱਤਰ ਜੀ ਆਹ ਗੱਲ ਆ, ਉਹ ਨਹੀਂ ਕੋਈ ਨਹੀਂ ਚਾਚਾ ਜੀ ਆਪਾਂ ਘਰੇ ਬੈਠੇ ਸੈੱਟ ਕਰ ਲਾਂਗੇ, ਠੀਕ ਹੈ ਕਿ ਨਾ, ਕੋਈ ਨਹੀਂ ਮੈਂ ਆਪੇ ਕਰ ਦੂੰਗੀ, ਤੁਸੀਂ ਟੈਨਸ਼ਨ ਨਾ ਲਓ, ਤੁਸੀਂ ਜਿੱਦਾਂ ਵੀ ਪ੍ਰੋਸੈਸ ਚਲਾਇਆ ਉੱਦਾਂ ਹੀ ਚਲਾਈ ਚੱਲੋ, ਮੈਂ ਆਪੇ ਸੈੱਟ ਕਰ।
ਮੇਰੇ ਬਹੁਤ ਵਧੀਆ ਫਰੈਂਡ ਵੀ ਆ ਉਹ ਕੁੜੀ ਵਿਚਾਰੇ, ਬਹੁਤ ਵਧੀਆ।
ਬਹੁਤ ਮਾਣ ਤਾਣ ਕਰਦੀ ਹੈ, ਪਰਮਾਤਮਾ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ ਜੀ।
ਹੂੰ ਹੂੰ। ਸਾਡੇ ਵਿੱਚ ਹੀ ਆ, ਘਰ ਦੇ ਹੀ ਆ, ਹਾਂਜੀ ਤਾਏ।
ਮੇਰੇ ਤਾਏ ਦੀ ਪੋਤੀ ਹੈ ਜੀ ਸਕੀ ਉਹ।
ਹਾਂਜੀ, ਉਹ ਕੁੜੀ ਆ ਬਹੁਤ ਪੜ੍ਹੀ ਲਿਖੀ ਆ, ਉਹਨਾਂ ਨੂੰ ਪੂਰਾ ਹਿਸਾਬ ਸੀਗਾ ਸਾਰਾ ਕੁਛ ਫੋਨ ਤੇ ਖੋਲ੍ਹ ਕੇ ਸਾਰਾ ਉਹਨਾਂ ਨੇ ਦੇਖਿਆ ਵੀ ਕੀ ਕੀ ਆ, ਕਿੱਥੋਂ ਤੱਕ ਜਾ ਵੜਿਆ, ਸਾਰਾ ਕੁਛ ਉਹ ਦੱਸਦੇ ਰਹੇ, ਅੱਗੇ ਤੱਕ ਲੈ ਕੇ ਗਏ। ਤੇ ਬੁਲੰਦ ਹੌਸਲੇ ਵਾਲੀਆਂ ਭੈਣਾਂ ਦਾ ਵੀ ਬਹੁਤ ਧੰਨਵਾਦ, ਜਿਨ੍ਹਾਂ ਨੇ ਇੰਨਾ ਜ਼ਿਆਦਾ ਸਾਨੂੰ ਨੌਲੇਜ ਦਿੱਤੀ, ਕਿੱਥੋਂ ਤੱਕ ਸਮਝਾਇਆ, ਜਿਹੜਾ ਸਾਨੂੰ ਕੁਝ ਵੀ ਨਹੀਂ ਪਤਾ ਸੀਗਾ ਵੀ ਕੀ ਕੀ ਹੁੰਦਾ ਇਹਦੇ ਬਾਰੇ, ਕਿਵੇਂ ਕਿਵੇਂ ਵੀਡੀਓ ਬਣਾ ਕੇ। ਤੇ ਵੈਸੇ ਇਕੱਲਾ ਚੈਨਲ ਬਣਵਾ ਲਿਆ ਸੀ ਅਸੀਂ, ਬਾਕੀ ਮਿਹਨਤ ਸਾਰੀ ਉਹਨਾਂ ਦੇ ਸਦਕਾ ਹੀ ਹੋਈ ਹੈ ਜੀ।
ਬਾਕੀ ਜੀ ਤੁਸੀਂ ਇਸੇ ਤਰ੍ਹਾਂ ਹੀ ਚੈਨਲ ਦੇ ਨਾਲ ਜੁੜੇ ਰਹੋ। ਬਾਕੀ ਜਿਨ੍ਹਾਂ ਨੇ ਸਾਡਾ ਚੈਨਲ ਬਣਾਇਆ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਆ।
ਹਾਂਜੀ, ਉਹਨਾਂ ਦਾ ਵੀ ਧੰਨਵਾਦ ਬਹੁਤ ਜੀ।
ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਉਹਨਾਂ ਦੀ ਕਮਾਈ 'ਚ ਬਰਕਤ ਪਾਵੇ।
ਹਾਂਜੀ। ਹਾਂਜੀ, ਜਿਨ੍ਹਾਂ ਨੇ ਇੱਥੋਂ ਤੱਕ ਲੈ ਕੇ ਆਂਦਾ ਸਾਨੂੰ।
ਤੁਹਾਡਾ ਭੈਣ ਭਰਾਵਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ ਜਿਹੜਾ ਸਾਨੂੰ ਤੁਸੀਂ ਇੱਥੋਂ ਤੱਕ ਲੈ ਕੇ ਗਏ। ਪਰ ਅਸੀਂ ਤਾਂ ਕੁਛ ਵੀ ਨਹੀਂ ਇਹਦੇ ਬਾਰੇ ਜਾਣਦੇ ਸੀਗੇ, ਅਸੀਂ ਸ਼ੁਰੂ ਤਾਂ ਅਸੀਂ ਜ਼ਰੂਰ ਕਰ ਲਿਆ ਸੀ ਤੇ ਪਰ ਜਿਵੇਂ ਜਿਵੇਂ ਸਾਨੂੰ ਭੈਣਾਂ ਦਾ, ਭਰਾਵਾਂ ਦਾ, ਬਜ਼ੁਰਗਾਂ ਦਾ, ਮਾਤਾਵਾਂ, ਬੱਚਿਆਂ ਦਾ, ਸਾਰਿਆਂ ਦਾ ਸਹਿਯੋਗ ਮਿਲਦਾ ਰਿਹਾ, ਮੇਰੇ ਨਗਰ 'ਚੋਂ ਵੀ ਬਹੁਤ ਸਹਿਯੋਗ ਮਿਲਦਾ ਰਿਹਾ ਤੇ ਇਸੇ ਤਰ੍ਹਾਂ ਹੀ ਅਸੀਂ ਹੌਲੀ ਹੌਲੀ ਗਾਂਹ ਅਸੀਂ ਜਾ ਪਹੁੰਚੇ ਹਾਂ ਨਾ। ਤੇ ਤੁਹਾਡੀ ਮਿਹਨਤ ਸਦਕਾ ਹੀ ਹੈ। YouTube family ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਅਸੀਂ ਵੀ ਜਿਨ੍ਹਾਂ ਨੇ, ਜਿਹੜੇ ਨਵੇਂ ਭੈਣ ਭਰਾ ਜੁੜੇ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਆ। ਸਾਨੂੰ ਤਾਂ ਇੰਨੀ ਖੁਸ਼ੀ ਹੁੰਦੀ ਹੈ ਨਾ ਜਦੋਂ ਅਸੀਂ ਕਮੈਂਟ ਪੜ੍ਹਦੇ ਆ, ਹਾਂ ਰਿਹਾ ਵੀ ਜ਼ਰੂਰ ਤੁਸੀਂ ਦਿੰਦੇ ਆ। ਇੱਕ ਭੈਣ ਦਾ ਫੋਨ ਆਇਆ ਸੀ, ਉਹਨੇ ਵੀ ਆਖਿਆ ਸੀ ਜਿਹੜੇ ਬੱਚੇ ਆ ਪੜ੍ਹਾਈ ਵੀ ਚੱਲੋ ਤੇ ਗੁਰਬਾਣੀ ਨਾਲ ਵੀ ਜੋੜੋ ਇਹਨਾਂ ਨੂੰ, ਆਪਾਂ ਸਿੱਖੀ ਇਤਿਹਾਸ ਬਾਰੇ ਵੀ ਉਹਨਾਂ ਨੂੰ ਜਾਣੂ ਜ਼ਰੂਰ ਕਰਾਓ। ਉਸ ਭੈਣ ਦਾ ਵੀ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਆ। ਉਹਦੇ ਰਾਤ ਨੂੰ ਸਾਨੂੰ ਬਹੁਤ ਫੋਨ ਆਏ, ਮੈਂ ਤਾਂ ਸੌਂ ਗਿਆ ਸੀਗਾ ਤੇ ਕਰਮਜੀਤ, ਮੈਂ ਤਾਂ 10:45 ਵਜੇ ਅੱਖ ਖੁੱਲੀ ਤੇ ਉਦੋਂ ਕਰਮਜੀਤ ਫੋਨ ਤੇ ਗੱਲ ਕਰੀ ਜਾਂਦੇ ਸੀ ਤੇ ਮੈਂ ਜਾਗੋ ਮਿੱਟਾ ਜਿਹਾ ਤਾਂ ਉੱਥੇ ਸੀਗਾ, ਪਰ ਉਹ ਮੈਂ ਕਿਹਾ ਵੀ ਬਾਹਰੋਂ ਫੋਨ ਆਇਆ ਹੋਣਾ।
ਹਾਂਜੀ। ਸਾਨੂੰ ਬਹੁਤ ਖੁਸ਼ੀ ਹੁੰਦੀ ਹੈ ਜੀ ਇਸ ਤਰ੍ਹਾਂ ਕਰਕੇ ਜਿਵੇਂ ਬਾਹਰੋਂ ਫੋਨ ਆਉਂਦੇ ਆ।
ਜਦੋਂ ਇਸ ਤਰ੍ਹਾਂ ਕਰਕੇ ਫੋਨ ਆਉਂਦੇ ਨਾ ਸਾਨੂੰ ਬਹੁਤ ਖੁਸ਼ੀ ਹੁੰਦੀ ਹੈ।
ਸਾਡੇ ਰਿਸ਼ਤੇਦਾਰਾਂ ਨੇ ਤਾਂ ਸਾਨੂੰ ਛੱਡ ਹੀ ਦਿੱਤਾ ਸੀਗਾ, ਵੈਸੇ ਬਹੁਤ ਜਾਣੇ ਆ ਬਾਹਰ, ਪਰ ਨਹੀਂ ਕੋਈ ਨਹੀਂ ਗੱਲ, ਪਰ ਐਂ ਜੇ ਜਿਵੇਂ ਭੈਣ ਭਰਾ ਜੁੜੇ ਆ, ਸਾਨੂੰ ਬਾਹਰੋਂ ਕਾਲ ਕਰਦੇ ਆ, ਸਾਨੂੰ ਬਾਹਰਲੀ ਕਾਲ ਦੀ ਬਹੁਤ ਖੁਸ਼ੀ ਹੁੰਦੀ ਹੈ ਵੀ ਬਾਹਰੋਂ ਵੀ ਸਾਨੂੰ ਯਾਦ ਕਰਦੇ ਆ ਬੈਠੇ ਭੈਣ ਭਰਾ।
ਬਹੁਤ ਵਧੀਆ ਲੱਗਦਾ ਹੈ।
ਬਾਕੀ ਆਵਾਂ ਜੀ, ਇਹਦੇ ਵਿੱਚ ਕੋਈ ਮਾੜੀ ਗੱਲ ਨਹੀਂ ਗੀ, ਹੈ ਨਾ, ਵੀ ਸਿੱਖਣ ਨੂੰ ਵੀ ਬਹੁਤ ਕੁਝ ਮਿਲਦਾ। ਜੋ ਅਸੀਂ ਚੈਨਲ ਬਣਾਇਆ, ਬਹੁਤ ਕੁਝ ਸਾਨੂੰ ਪ੍ਰਾਪਤ ਹੋਇਆ। ਮੇਰੇ ਵੀਰ ਭਰਾਵਾਂ ਨੇ ਵੀ ਸਾਨੂੰ ਸਲਾਹ ਦਿੱਤੀ ਹੈ, ਜਦੋਂ ਅਸੀਂ ਕੋਈ ਕੰਮ ਕਰਦੇ ਆ, ਉਹ ਕਮੈਂਟਾਂ ਰਾਹੀਂ ਸਾਨੂੰ ਦੱਸਦੇ ਜੇ ਆਹ ਕੰਮ ਔਖਾ, ਤੁਸੀਂ ਇੱਦਾਂ ਕਰਕੇ ਵੇਖ ਲਓ, ਹੈ ਨਾ, ਤੇ ਕਿੰਨੇ ਮਨ ਨੂੰ ਖੁਸ਼ੀ ਹੁੰਦੀ ਹੈ। ਠੀਕ ਹੈ ਜੀ, ਤੇ ਮੈਂ ਇਸੇ ਕਰਕੇ ਹੀ ਮੈਂ ਆਪਦੇ ਮਨ 'ਚ ਇਹੀ ਜਾਣੀ ਕਿ ਹੁਣ ਧਾਰ ਲਿਆ ਵੀ ਜਿਹੜੇ ਭੈਣ ਭਰਾ ਮੈਨੂੰ ਰਾਏ ਮਸ਼ਵਰਾ ਦਿੰਦੇ ਆ ਜਾਂ ਤੂੰ ਇੱਦਾਂ ਕਰ, ਇੱਦਾਂ ਕਰ, ਮੈਨੂੰ ਇੰਨਾ ਚੰਗਾ ਲੱਗਦਾ ਨਾ, ਬਹੁਤ ਖੁਸ਼ੀ ਹੁੰਦੀ ਹੈ। ਵੇਖੋ, ਜੋ ਅਸੀਂ ਤੁਹਾਡੇ ਮਿਹਨਤ ਸਦਕਾ ਹੀ ਇੱਥੋਂ ਤੱਕ ਪਹੁੰਚੇ ਹਾਂ, ਤੇ ਨਹੀਂ ਅਸੀਂ ਕੁਛ ਨਹੀਂ, ਇਕੱਲੇ ਕੁਛ ਨਹੀਂ ਕਰ ਸਕਦੇ ਸੀਗੇ, ਕਿਉਂ ਸਾਨੂੰ ਇਹਦੇ ਬਾਰੇ ਜਾਣਕਾਰੀ ਨਹੀਂ ਸੀਗੀ ਕੁਛ। ਉਹ ਭੈਣਾਂ ਦਾ ਵੀ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਤੇ ਮੈਂ ਆਪਦੀ ਭਤੀਜੀ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ।
ਅਸੀਂ ਬਹੁਤ ਵਾਰੀ ਕਿਹਾ ਸੀ ਕਿ ਤੁਹਾਡਾ ਨਾਮ ਲੈਣਾ ਵੀ ਸਾਡਾ ਇੰਨਾ ਜ਼ਿਆਦਾ ਸਾਥ ਦਿੱਤਾ। ਉਹ ਵਿਚਾਰੀਆਂ ਹਰ ਵਾਰੀ ਕਹਿ ਰਹੀਆਂ ਸੀ ਵੀ ਸਾਡਾ ਨਾਮ ਨਾ ਲਓ, ਮਨਾ ਕਰਦੇ ਸੀ।
ਹਾਂ, ਇੱਕ ਮੇਰੇ ਭੈਣ ਭਰਾ ਜ਼ਰੂਰ ਵੀ ਜਿਹੜਾ ਅਸੀਂ ਦੂਸਰਾ ਫੋਨ ਸੀਗਾ ਸਾਡਾ ਉਹ ਖਰਾਬ ਹੋ ਗਿਆ, ਠੀਕ ਹੈ ਜੀ, ਤੇ ਉਹਨੂੰ ਅਸੀਂ ਲੋਟ ਕਰਵਾਉਣ ਦਿੱਤਾ ਹੋਇਆ ਵਾ, ਉਹ ਮਿਸਤਰੀ ਉਹਦਾ ਵੀ ਅਜੇ ਥੋੜ੍ਹਾ ਜਿਹਾ ਟਾਈਮ ਲੱਗੂਗਾ।
ਹੁਣ ਕਮੈਂਟ ਨਹੀਂ ਪੜ੍ਹ ਸਕਦੇ।
ਤੇ ਸਾਨੂੰ ਹੁਣ ਇਹ ਕਮੈਂਟ ਨਹੀਂ ਆ ਸਾਤੋਂ ਉਹ ਤੋਂ ਬਗੈਰ ਪੜ੍ਹੇ ਜਾਂਦੇ।
ਹਾਂਜੀ।
ਕਈ ਵਾਰੀ ਭੈਣ ਭਰਾ ਨੇ ਇਹ ਵੀ ਦੱਸਿਆ ਹੁੰਦਾ ਵੀ ਸਾਡਾ ਨਾਮ ਬੋਲਣਾ ਜਾਂ ਕਮੈਂਟ ਦੇ ਵਿੱਚ ਇਹ ਜਿਹੀ ਚੀਜ਼ ਸਾਨੂੰ ਜਿਹੜੀ ਜਾਣਕਾਰੀ ਲਈਏ ਹੁੰਦੀ ਹੈ।
ਕੋਈ ਬਾਹਰੋਂ ਆ ਜੇ ਘਰ ਦੇ ਵਿੱਚ, ਫੇਰ ਅਸੀਂ ਫੋਨ ਤੇ
ਅਸੀਂ ਹੁਣ ਜੇ ਕੋਈ ਭੈਣ ਭਰਾ ਆਉਂਦਾ ਸਾਨੂੰ ਮਿਲਣ, ਅਸੀਂ ਜੇ ਉਹਦੇ ਕੋਲੇ ਫੋਨ ਆ, ਅਸੀਂ ਕਹਿ ਦਿੰਦੇ ਯਾਰ ਤੂੰ ਸਾਨੂੰ ਫੋਨ ਦੇਈ, ਤੇ ਉਹ ਫੋਨ ਦੇ ਦਿੰਦੇ। ਅਸੀਂ ਫਿਰ ਉੱਥੋਂ ਹੌਲੀ ਹੌਲੀ ਜਿੰਨਾ ਕੁ ਚਿਰ ਉਹਨੇ ਖੜ੍ਹਨਾ, ਓਨਾ ਚਿਰ ਅਸੀਂ ਕਮੈਂਟ ਪੜ੍ਹ ਕੇ ਫਿਰ ਸਾਡੀ ਆਪਦਾ ਉਸ ਹਿਸਾਬ ਨਾਲ ਬਲੌਗ ਬਣਾਉਣਾ ਸ਼ੁਰੂ ਕਰ ਦਿੰਦੇ ਹਾਂ। ਕੋਈ ਭੈਣ ਭਰਾ ਵਾਂਝਾ ਨਾ ਰਹਿ ਜੇ, ਅਗਲਾ ਗੁੱਸਾ ਨਾ ਕਰੇ ਵੀ ਮੇਰਾ ਨਾਂ ਨਹੀਂ ਬੋਲਿਆ ਜਾਂ ਮੇਰਾ ਕਮੈਂਟ ਨਹੀਂ ਪੜ੍ਹਿਆ, ਹੈ ਨਾ। ਤੇ ਸੋ ਵੀਰ, ਉਹ ਫੋਨ ਹੋ ਗਿਆ ਖਰਾਬ, ਉਹ ਫੋਨ ਹੋਣੇ ਖਰਾਬ ਕਾਰਨ ਹੀ ਅਸੀਂ ਉਹ ਕਮੈਂਟ ਨਹੀਂ ਪੜ੍ਹ ਸਕੇ। ਤੇ ਜਿਹੜਾ ਭੈਣ ਭਰਾ ਸਾਨੂੰ ਆਉਂਦਾ, ਉਹ ਤੋਂ ਕਮੈਂਟ ਪੜ੍ਹਦੇ ਅਸੀਂ। ਤੇ ਕੋਈ ਗੱਲ ਨਹੀਂ, 2-4 ਦਿਨ ਦੀ ਗੱਲ ਆ ਹੋਰ, ਤੇ ਕੋਈ ਨਹੀਂ। ਅਸੀਂ ਉਹ ਇੱਕ ਵੀਰ ਨੇ ਕਮੈਂਟ ਕੀਤਾ ਸੀ ਵੀ ਵੀਰੇ ਤੇ ਭੈਣੇ ਤੁਸੀਂ ਕਿੰਨੀਆਂ ਪੜ੍ਹਿਆ? ਮੈਂ 8 ਪੜ੍ਹਿਆ, ਕਰਮਜੀਤ 5 ਪੜ੍ਹਿਆ।
ਹਾਂਜੀ।
ਉਹ ਵੀਰ ਨੇ, ਚਾਹੇ ਭੈਣ ਆ ਕੋਈ, ਚਾਹੇ ਭਰਾ ਕੋਈ, ਤੇ ਉਹਨੇ ਕਮੈਂਟ ਕੀਤਾ ਸੀ, ਉਹ ਆਂਦਾ ਵੀ ਵੀਰੇ ਤੁਸੀਂ ਕਿੰਨੀਆਂ ਪੜ੍ਹੇ ਆ, ਕਰਮਜੀਤ ਕੌਰ ਕਿੰਨੀਆਂ ਪੜ੍ਹੀ ਆ? ਮੈਂ 8 ਪੜ੍ਹਿਆ ਜੀ, ਇਹ 5 ਪੜ੍ਹੇ ਆ। ਪਰ ਜਿੰਨੀ ਨੌਲੇਜ ਇਹਨਾਂ ਨੂੰ ਮੋਬਾਇਲ ਦੀ ਇਹਨਾਂ ਨੂੰ ਆ, ਮੈਨੂੰ ਕੁਛ ਨਹੀਂ ਗਾ, ਮੈਂ ਭਾਵੇਂ 8 ਹੀ ਪੜ੍ਹਿਆ, ਕਿਉਂ ਅੰਗਰੇਜ਼ੀ ਨਹੀਂ ਆਉਂਦੀ, ਹਿੰਦੀ ਨਹੀਂ ਆਉਂਦੀ।
ਮੈਨੂੰ ਵੀ ਨਹੀਂ ਆਉਂਦੀ ਅੰਗਰੇਜ਼ੀ ਤਾਂ।
ਤੇ ਪਰ ਇਹ ਜਦੋਂ ਇੱਕ ਵਾਰੀ ਇਹਨੂੰ ਸਮਝਾ ਦਈਏ, ਉਸ ਹਿਸਾਬ ਨਾਲ ਇਹ ਤੁਰੇ ਆਉਂਦੇ ਆ। ਤੇ ਪਰ ਮੈਨੂੰ ਨਹੀਂ ਇਹ ਇਕੱਲਾ ਮੈਨੂੰ WhatsApp ਦਾ ਤੇ ਕਾਲ ਕਰਨ ਦਾ ਤੇ ਵੀਡੀਓ ਕਾਲ ਕਰਨ ਦਾ ਓਨਾ ਕੁ ਪਤਾ ਮੈਨੂੰ। ਤੇ ਬਾਕੀ ਤਾਂ ਜੋ ਇਹ ਕਰਦੇ ਆ, ਵੀਡੀਓ ਸੈੱਟ ਕਰਦੇ ਆ, ਬਣਾ ਕੇ ਲਾਉਂਦੇ ਆ ਨਾ, ਉਹ ਇਹਨਾਂ ਨੂੰ ਹੀ ਪਤਾ। ਹੁਣ ਮੈਨੂੰ ਤੁਸੀਂ ਉਹ ਦੱਸਿਓ ਵੀ 8 ਪੜ੍ਹਿਆ ਵਧੀਆ ਕਿ 5 ਪੜ੍ਹਿਆ ਵਧੀਆ?
ਠੀਕ ਹੈ ਜੀ। ਕਈ ਵਾਰੀ ਨਾ ਆਪਾਂ ਇਹ ਆਨੇ ਹੁੰਦੇ ਵੀ ਹੁੰਦਾ 12 12 ਪੜ੍ਹੇ, 12 12 ਪੜ੍ਹੇ ਹੁੰਦੇ ਆ ਤੇ ਕਈਆਂ ਨੂੰ ਪਤਾ ਹੀ ਨਹੀਂ ਲੱਗਦਾ ਫੋਨ ਬਾਰੇ।
ਨਹੀਂ, ਪੜ੍ਹੇ ਦਾ ਨਹੀਂ ਹੁੰਦਾ, ਫੋਨ ਦੀ ਨੌਲੇਜ ਹੋਣੀ ਚਾਹੀਦੀ ਹੈ।
ਕਿਉਂ ਮੇਰੇ ਕੋਲ ਤਾਂ ਇੱਕ ਸਿੰਪਲ ਜਿਹਾ ਫੋਨ ਹੁੰਦਾ ਸੀ, ਮੈਂ ਤਾਂ ਉਸੇ ਦੀ ਸਾਰ ਸੂਰ ਲੈਂਦਾ ਸੀਗਾ।
ਫੋਨ।
ਤੇ ਫਿਰ ਇਹ ਆਂਦੇ ਵੀ ਨਹੀਂ, ਹੁਣ ਆਪਣੇ ਬੱਚੇ ਕਲਾਸਾਂ ਵੱਡੀਆਂ ਹੋ ਜਾਣਗੀਆਂ ਤੇ ਆ ਤੁਸੀਂ ਵੀ ਫੋਨ ਲਓ, ਟੱਚ ਫੋਨ ਲਓ। ਮੈਂ ਟੱਚ ਫੋਨ ਲੈ ਲਿਆ, ਪਰ ਮੈਂ ਐਵੇਂ ਕਹਿ ਦਿਆਂ ਵੀ ਮੈਨੂੰ ਉਹਦੇ ਬਾਰੇ 1% ਦੀ ਜਾਣਕਾਰੀ ਨਹੀਂ। ਸਿਰਫ ਇੰਨਾ ਹੈ ਵੀ ਜੇ ਇੱਥੋਂ ਵੀਡੀਓ ਕਾਲ ਹੁੰਦੀ ਹੈ, ਠੀਕ ਹੈ ਨਾ, ਇੱਥੋਂ ਵਾਸ਼ਿੰਗ ਕਾਲ ਹੁੰਦੀ ਹੈ, ਇੱਥੋਂ ਜੇ ਕਿਸੇ ਨੂੰ WhatsApp ਵੇਚਦੀ ਆਪਾਂ ਬੋਲ ਕੇ ਭੇਜ ਦੇ ਗਾਂਹ ਦੀ ਗਾਂਹ, ਤੇ ਬਸ ਮੈਨੂੰ ਉਹ ਆਉਂਦਾ ਤੇ ਇੱਕ ਨਾਂ ਭਰਨਾ ਆਉਂਦਾ ਵਿੱਚ, ਬਸ ਇਦੋਂ ਸਿਵਾ ਕੁਛ ਨਹੀਂ ਆਉਂਦਾ। ਜੋ ਕੁਛ ਕਰਦੇ ਇਹੀ ਕਰਦੇ ਆ। ਮੈਂ ਪਹਿਲਾਂ ਵੀ ਪ੍ਰੋਸੈਸ ਜਦੋਂ ਸ਼ੁਰੂ ਕੀਤਾ ਤੇ ਮੈਂ ਇਹਨੂੰ ਪੁੱਛਿਆ ਸੀਗਾ, ਪਰ ਮੇਰਾ ਮਨ ਫਿਰ ਵੀ ਡਰਦਾ ਸੀਗਾ। ਮੈਂ ਕਿਹਾ ਇਹ ਨਾ ਹੋਵੇ ਵੀ ਅਸੀਂ ਵੀ ਬਲੌਗ ਬਣਾ ਲਿਆ ਕਰਕੇ ਗਾਂਹ ਕਿਸੇ ਤੋਂ ਐਡਿਟ ਕਰਾਉਣਾ ਹੋਵੇ ਜਾਂ ਕਿਸੇ ਦੇ ਕੋਲ ਜਾਣਾ ਪਊਗਾ, ਮੁਸ਼ਕਲ ਬਹੁਤ ਵੱਡੀ ਹੋ ਜੂਗੀ। ਪਰ ਮੈਂ ਇਹਨੂੰ ਫਿਰ ਵੀ ਆਖਤਾ ਸੀ, ਮੈਂ ਕਿਹਾ ਬਾਕੀ ਸਾਰੇ ਕੰਮ ਛੱਡ ਦੇ ਤੇ ਇਸੇ ਦਾ ਟਿਊਸ਼ਨ ਰੱਖ ਲਾ, ਜਿਵੇਂ ਜਿਵੇਂ ਭੈਣ ਭਰਾ ਸਮਝਾਉਂਦਾ ਉਵੇਂ ਉਵੇਂ ਦਿਮਾਗ ਦੇ ਵਿੱਚ ਪਾ ਲਾ। ਪਰ ਸੋ ਸਾਡਾ ਪਰਮਾਤਮਾ ਨੇ ਐਸਾ ਕੰਮ ਵਧੀਆ ਚਲਾਇਆ, ਇਹ ਇਹਨਾਂ ਨੇ ਮਾੜਾ ਜਿਹਾ ਕੋਈ ਸਮਝਾਵੇ ਤੇ ਸਮਝ ਲੈਂਦੇ ਆ, ਪਰ ਮੈਨੂੰ ਭਾਵੇਂ 6-7 ਵਾਰੀ ਦੱਸਦੇ, ਕਿਉਂ ਇਹਦੇ 'ਚ ਕਈ ਵਾਰੀ ਆਏ ਆਏ ਕਰਕੇ ਤੇ ਆਏ ਆਏ ਜੇ ਕਰਕੇ ਉਹ ਮੈਥੋਂ ਅੱਖਰ ਉੱਖਰ ਗਲਤ ਨੱਪੇ ਤੇ ਮੈਂ ਇੰਨਾ ਆਪਾਂ ਇਹਦੇ ਕੋਲੇ ਨੇੜੇ ਆਉਂਦਾ ਹੀ ਨਹੀਂ। ਸੋ ਇਸ ਕਰਕੇ ਇਹ ਮੈਂ ਤਾਂ ਇੰਨਾ ਸ਼ੁਕਰ ਇਹਨਾਂ ਦਾ ਧੰਨਵਾਦ ਕਰਦਾ ਵੀ ਜਿਹੜੇ ਇੱਕ ਪੰਜ ਪੜ੍ਹਿਆ ਬੰਦਾ ਵਧੀਆ ਦਿਮਾਗ 'ਚ ਪਾ ਗਿਆ ਨਾ, ਤੇ ਮੈਂ ਇਹਦੇ ਕੋਲੇ ਬੈਠਾ ਹੁੰਦਾ, ਇਹ ਤਾਂ ਨੂੰ ਲਿਜਾ ਕੇ ਕਿਵੇਂ ਲਿਜਾ ਕੇ ਕਿਤੇ ਅੱਧੀ ਵੀਡੀਓ ਸੈੱਟ ਕਰਨੀ, ਕਿਤੇ ਕਿਵੇਂ ਕਰਨੀ ਹੈ ਨਾ। ਪਰ ਮੈਂ ਵੇਖੀ ਜ਼ਰੂਰ ਜਾਂਦਾ ਹੁੰਦਾ, ਪਰ ਮੈਨੂੰ ਕੋਈ ਇਹ ਸਮਝ ਜੀ ਨਹੀਂ ਆਈ। ਇਹ ਮੈਨੂੰ ਆਂਹਦੇ ਸਿਖਾ ਦਿੰਦੇ ਆ ਸਾਰੇ, ਕਿੰਨਾ ਟਾਈਮ ਹੈ ਵੀ ਤੂੰ ਆਹ ਦਿਮਾਗ ਲਾ ਕੇ ਸਾਰੇ ਪਾਸੇ ਸੋਚਾਂ ਛੱਡ ਦੇ ਤੇ ਤੂੰ ਇਹਦੇ ਲਈ ਧਿਆਨ ਰੱਖ ਲਾ ਵੀ ਇਹਨੂੰ ਵੇਖ ਲਾ। ਮੈਂ ਕਿਹਾ ਨਹੀਂ, ਆਪਾਂ ਬਸ ਇੱਕ ਹੀ ਆ, ਘਰ ਦਾ ਮੈਂਬਰ ਇੱਕ ਹੀ ਬਹੁਤ ਹੁੰਦਾ। ਕਿਉਂ ਜੇ ਦੋ ਮੈਂਬਰ ਇਹ ਸਿੱਖਣ ਲੱਗ ਜਾਣ, ਦੂਜਾ ਕਹੇ ਮੈਂ ਐਂ ਕਰ, ਦੂਜਾ ਕਹੇ ਐਂ ਕਰ, ਦੂਜਾ ਉਹ ਫਿਰ ਪਾਸੇ ਵਾਲਾ ਬੰਦਾ ਪਾਉ।
ਨਹੀਂ, ਲੋੜ ਪੈ ਜਾਂਦੀ ਹੈ ਨਾ, ਲੋੜ ਤਾਂ ਪੈ ਜਾਂਦੀ ਹੈ ਕਈ ਵਾਰ।
ਪਰ ਫਿਰ ਉਹ ਜਿਹੜਾ ਸਿੱਖਿਆ ਵਿਆ ਹੁੰਦਾ, ਜੇ ਉਹਨੂੰ ਡਿਸਟਰਬ ਹੀ ਕਰੀ ਜਾਈਏ, ਨਹੀਂ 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 ਐਂ ਕਰਨਾ, ਐਂ ਕਰਨਾ, ਨਹੀਂ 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 ਐਂ ਕਰਨਾ, ਉਹ ਫਿਰ ਜਿਹੜਾ ਯਾਦ ਹੁੰਦਾ ਉਹ ਵੀ ਭੁੱਲ ਜਾਂਦਾ।
ਹਾਂ, ਕੰਮ ਆ ਜਾਂਦਾ। ਨਹੀਂ,
ਇਸੇ ਕਰਕੇ ਜਦੋਂ ਇਹ ਬਲੌਕ ਐਡਿਟ ਕਰਕੇ ਚੜਾਉਂਦੇ ਆ ਤੇ ਫਿਰ ਮੈਂ ਤਾਂ ਇਹ ਪਿੱਛੇ ਕਰਕੇ ਐਂ ਖੜਾ ਹੁੰਦਾ ਵੀ ਐਂ ਵੇਖੀ ਜਾਂਦਾ ਹੁੰਦਾ ਵੀ ਇਹ ਕਰੀ ਕੀ ਜਾਂਦੇ ਆ।
2 ਘੰਟੇ ਤਾਂ ਲੱਗ ਜਾਂਦੇ ਆ ਜੀ ਪੂਰੇ।
ਤੇ ਬਹੁਤ ਬਹੁਤ ਵੀ ਧੰਨਵਾਦ ਹੈ ਜੀ ਤੁਹਾਡਾ, ਬੜੀ ਮਨ ਨੂੰ ਖੁਸ਼ੀ ਹੁੰਦੀ ਹੈ।
ਔਖਾ। ਹਾਂਜੀ।
ਮੇਰੇ ਨਵੇਂ ਭੈਣ ਭਰਾ ਜੁੜੇ ਉਹਨਾਂ ਨੂੰ ਵੀ ਸਤਿ ਸ੍ਰੀ ਅਕਾਲ। ਮੇਰੀ YouTube family ਦੇ ਸਾਰਿਆਂ ਦਾ ਧੰਨਵਾਦ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ। ਵੇਖੋ ਵੀਰੋ, ਕੋਈ ਵੀ ਬੰਦਾ ਜੇ ਹੁਣ ਆਪਾਂ ਕਿਸੇ ਭੈਣ ਭਰਾ ਨੂੰ ਆਪਾਂ ਬਹਿ ਕੇ ਰਾਏ ਕਰੀਏ ਨਾ ਵੀ ਅਸੀਂ ਆਹ ਕਾਰੋਬਾਰ ਚਲਾਉਣਾ ਚਾਹੁੰਦੇ ਹਾਂ ਤੇ ਤੁਸੀਂ ਸਾਡਾ ਸਹਿਯੋਗ ਦਿਓਗੇ, ਤੇ ਮੈਨੂੰ ਨਹੀਂ ਕਿਸੇ ਨੇ ਜਵਾਬ ਦਿੱਤਾ ਵੀ ਨਹੀਂ, ਉਹ ਆਂਹਦੇ ਕੋਈ ਗੱਲ ਨਹੀਂ, ਅਸੀਂ ਤੁਹਾਡੇ ਨਾਲ ਆ। ਸਾਰੇ ਮੇਰੇ ਭੈਣ ਭਰਾ ਨਗਰ ਨੌਜਵਾਨ ਦੇ ਵਿੱਚ, ਵਾਹਿਗੁਰੂ, ਨੌਜਵਾਨ ਵੀ ਮੇਰੇ ਨਗਰ ਦੇ ਆ, ਉਹ ਵੀ ਕਹਿੰਦੇ ਆ ਕੋਈ ਗੱਲ ਨਹੀਂ ਆ, ਜੇ ਕਿ ਨਾ ਵੀ ਮਾੜਾ ਮੋਟਾ ਪਤਾ ਲੱਗੇ ਤਾਂ ਤੂੰ ਜ਼ਰੂਰ ਦੱਸ ਦੇਣਾ, ਜੋ ਕੋਈ ਵੀ ਕਿਸੇ ਵੀ ਕਮੀ ਪੇਸ਼ੀ ਹੋਵੇ ਸਾਨੂੰ ਦੱਸ, ਅਸੀਂ ਤੇਰੇ ਨਾਲ ਖੜ੍ਹੇ ਆ। ਬਹੁਤ ਚੰਗਾ ਕੰਮ ਆ, ਵਧੀਆ ਹੈ। ਇਸ ਵਿਸ਼ੇ 'ਤੇ ਉਹਦਾ ਬਹੁਤ ਜਾਣਕਾਰੀ ਮਿਲਦੀ ਹੈ। ਆਪਾਂ ਨਾ ਕਿ ਚੀਜ਼ ਥੋੜ੍ਹਾ ਜਿਹਾ ਮੋਟੀਆਂ ਮੋਟੀਆਂ ਖਬਰਾਂ ਜਿਹੀਆਂ ਸੁਣ ਕੇ ਆਪਾਂ ਮੋਬਾਇਲ ਰੱਖ ਦਿੰਦੇ ਹਾਂ, ਯਾਰ ਅੱਜ ਤਾਂ ਕੁਛ ਨਹੀਂ ਇਹਦੇ ਪੱਲੇ, ਠੀਕ ਹੈ ਜੀ। ਨਹੀਂ, ਇੱਦਾਂ ਨਹੀਂ ਹੁੰਦਾ ਗਾ, ਇਹ ਥੋੜ੍ਹਾ ਥੋੜ੍ਹਾ ਨਾ ਹੋਰ ਜੇ ਆਪਾਂ ਵੀਡੀਓ ਵੇਖੀ ਚੱਲੀਏ, ਵੀਡੀਓ ਵੇਖੀ ਚੱਲੀਏ, ਕਈ ਵਾਰੀ ਐਸੀਆਂ ਵੀਡੀਓ ਵੀ ਆ ਜਾਂਦੀਆਂ ਕੰਮ ਦੀਆਂ ਵੀ ਜਿਹੜੀਆਂ ਲੈ ਰੱਬ ਦਾ ਨਾਂ ਵੀ ਉਹਦਾ ਆਪਾਂ ਨੂੰ ਗਾਂਹ ਤੋਰਨ ਦੀ ਬਾਬਤ ਹੀ ਆਪਾਂ ਨੂੰ ਸਮਝਾਇਆ ਜਾਂਦਾ, ਜੇਕਰ ਆਪਾਂ ਇਹਦੀ ਸਹੀ ਵਰਤੋਂ ਕਰੀਏ। ਸੋ ਮੇਰੀਆਂ ਭੈਣਾਂ ਬਾਹਰ ਬੈਠੀਆਂ, ਉਹ ਵੀ ਕਮੈਂਟ ਬਹੁਤ ਕਰਦੀਆਂ, ਵੀਰੇ ਤੁਸੀਂ ਇੱਦਾਂ ਕਰਿਆ ਕਰੋ, ਭੈਣ ਨੂੰ ਕਿਹਾ ਕਰੋ, ਥੋੜ੍ਹਾ ਬਹੁਤਾ ਬੋਲਿਆ ਕਰੋ ਜਿੱਦਾਂ ਵੀਰ ਜੀ ਬੋਲਦੇ ਆ। ਤੇ ਹੋਰ ਭੈਣਾਂ ਨੇ ਸੰਗ ਖੋਲ੍ਹੀ ਹੈ, ਠੀਕ ਹੈ ਜੀ। ਹੁਣ ਥੋੜ੍ਹਾ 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 ਸਾਡਾ ਬਹੁਤ ਫਰਕ ਪੈ ਗਿਆ। ਪਹਿਲਾਂ ਤਾਂ ਜੇ ਮੈਂ ਬੋਲਦਾ ਸੀ ਇਹ ਚੁੱਪ ਹੋ ਜਾਂਦੇ ਸੀ, ਕਿ ਮੈਂ ਤਾਂ ਹੁਣ ਇਹ ਵੇਖੋ ਜੀ, ਸਤਿਕਾਰ ਕਰਨਾ ਸਾਡਾ ਫਰਜ਼ ਹੈ, ਠੀਕ ਹੈ ਜੀ, ਸਮਝਾਉਣਾ ਤੁਹਾਡਾ ਫਰਜ਼ ਹੈ।
ਹਾਂਜੀ। ਜਿੱਥੇ ਵੀ ਗਲਤੀ ਹੁੰਦੀ ਆ ਤੁਹਾਨੂੰ ਦੱਸਣ ਦਾ ਹੱਕ ਆ।
ਅਸੀਂ ਇਹਦੇ ਵਿੱਚ ਇਉਂ ਨਹੀਂ ਵੀ ਗੁੱਸੇ ਗਿਲੇ ਵਾਲੀ ਗੱਲ ਵੀ ਆਹ ਭੈਣ ਨੇ ਮੈਨੂੰ ਕਮੈਂਟ ਕਰਤਾ, ਉਹ ਭੈਣ ਮੈਨੂੰ ਐਂ ਕਹਿੰਦੀ ਹੈ, ਮੈਂ ਤਾਂ ਨਹੀਂ ਐਂ ਕਰਨਾ। ਨਾ ਵੀਰੋ, ਕੋਈ ਵੀ ਬੰਦਾ ਨਾ, ਜਿਵੇਂ ਅਸੀਂ ਪਾਜ ਆ, ਤੁਸੀਂ ਸਾਨੂੰ ਦੱਸਦੇ ਤੁਸੀਂ ਇੱਦਾਂ ਕਰ ਲਓ, ਤੁਹਾਨੂੰ ਰਾਏ ਸੌਖਾ ਹੋ ਜਾਊਗਾ, ਐਂ ਹੋ ਜਾਊਗਾ, ਹੈ ਨਾ। ਤੇ ਉਹਦੇ ਵਿੱਚ ਤਾਂ ਇੰਨੀ ਖੁਸ਼ੀ ਆਉਂਦੀ ਨਾ, ਮੈਨੂੰ ਬਹੁਤ ਮਨ ਦੀ ਖੁਸ਼ੀ ਚੜ੍ਹਦੀ ਹੈ ਵੀ ਮੇਰੇ ਵਾਕਈ ਮੇਰਾ ਭੈਣ ਭਰਾ ਬਈ ਹੈਗਾ। ਮੈਂ ਤਾਂ ਅੱਗੇ ਮੇਰੇ ਵੀ ਕੋਈ ਕਈ ਗੱਲ ਸੁਣ, ਹੁਣ ਚੁੱਪ ਕਰਕੇ ਬੈਠੇ ਹੀ ਰਹਿੰਦੇ ਸੀ, ਬਾਹਰ ਵਾਲੀ ਨੂੰ ਝਾਕੀ ਜਾਣਾ, ਐਂ ਵੇਖੀ ਜਾਣਾ ਵੀ ਯਾਰ ਕੋਈ ਆਊਗਾ ਗੱਲਾਂ ਬਾਤਾਂ ਕਰੂਗਾ।
ਹਾਂਜੀ। ਹਾਂਜੀ।
ਨਾ ਤਾਂ ਸਾਰੀ ਦਿਹਾੜੀ ਮੋਬਾਇਲ ਵੇਖਿਆ ਜਾਂਦਾ, ਠੀਕ ਹੈ ਜੀ, ਨਾ ਕੋਈ CD ਵਗੈਰਾ, ਕੋਈ LED ਲੱਗੀਆਂ ਘਰੇ ਘਰੋਂ ਘਰੀ, ਉਹ ਵੇਖੀਆਂ ਜਾਂਦੀਆਂ। ਹੁਣ ਇੰਨਾ ਸ਼ੁਕਰ ਹੈ ਵੀ ਸਾਡਾ TV ਖੜ੍ਹਾ, ਬੱਚੇ ਪੜ੍ਹ ਰਹੇ ਆ। ਮੈਂ ਬਣਾ ਲੈਣਾ ਸੀ, ਮੈਂ ਤਾਂ ਨਹੀਂ ਬਣਾਇਆ, ਬਣਾਉਣ ਦੀ ਕੋਈ ਐਡੀ ਦਿੱਕਤ ਨਹੀਂ, ਪਰ ਮੈਂ ਕਿਹਾ ਜੇ ਮੈਂ ਇਹਨਾਂ ਨੂੰ ਇਹ ਬਣਾਤਾ ਤਾਂ ਇਹਨਾਂ ਨੇ ਧਿਆਨ ਇੱਧਰ ਨਹੀਂ ਦੇਣਾ, ਪੜ੍ਹਾਈ ਵੱਲ ਧਿਆਨ ਨਹੀਂ ਦੇਣਾ। ਸੋ ਮੇਰੇ ਭੈਣਾਂ ਨੇ ਬਹੁਤ ਹੋਰ ਮੇਰੇ ਨਗਰ 'ਚੋਂ ਵੀ ਸਾਰਿਆਂ ਨੇ ਕਿਹਾ ਵੀ ਬੱਚੇ ਵੱਧ ਤੋਂ ਵੱਧ ਤੁਸੀਂ ਪੜ੍ਹਾਓ। ਸੋ ਇਸ ਕਰਕੇ ਇਹਨਾਂ ਨਾਲ ਅਸੀਂ ਬੱਚਿਆਂ 'ਤੇ ਹੀ ਪੂਰਾ ਜ਼ੋਰ ਲਾਈ ਜਾ ਰਹੇ ਹਾਂ। ਅਸੀਂ ਕਿਹਾ ਵੀ ਚਲੋ ਖੰਨੀ ਘੱਟ ਖਾ ਲਾਂਗੇ, ਪਰ ਆਪਾਂ ਬੱਚੇ ਪੜ੍ਹਾਈ ਤੋਂ ਵਾਂਝੇ ਨਹੀਂ ਰਹਿਣ ਦੇਣੇ, ਕਿਉਂ ਹੁਣ ਪੜ੍ਹਾਈ ਦਾ ਹੀ ਮੁੱਲ ਆ। ਤੇ ਸੋ ਮੈਂ ਕਿਹਾ ਮੇਰੇ ਭਰਾਵਾਂ ਨੇ ਬਹੁਤ ਸਹਿਯੋਗ ਦਿੱਤਾ। ਪਰ ਮੈਨੂੰ ਇੱਕ ਖੁਸ਼ੀ ਦੀ ਗੱਲ ਹੋਰ ਹੋਈ ਹੈ, ਅਸੀਂ ਨਾ ਪਰਸੋਂ ਗਏ ਸੀ ਨਾ, ਕੱਲ੍ਹ ਗਏ ਸੀ ਕਿ ਪਰਸੋਂ ਗਏ ਸੀ?
ਪਰਸੋਂ ਗਏ ਸੀ ਐਤਵਾਰ।
ਹਾਂ, ਪਰਸੋਂ ਗਏ ਸੀ।
ਤੇ ਮੈਂ ਐ ਸੋਚਦਾ ਜਾਵਾਂ, ਮੈਂ ਕਿਹਾ ਵੀ ਹੁਣ ਮੈਂ ਰਾਹ 'ਚ ਮੈਂ ਆਪਦੇ ਦਿਲ 'ਚ ਹੀ ਸੋਚਦਾ ਜਾਂਦਾ ਵੀ ਕਰਮਜੀਤ ਨੂੰ ਕਹਾਂਗੇ ਪੈਨ ਬਾਰੇ ਤੂੰ ਦੱਸਣਾ ਸਾਰੇ ਭੈਣ ਭਰਾਵਾਂ ਨੂੰ। ਤੇ ਮੈਂ ਜਦੋਂ ਗੁਰਦੁਆਰਾ ਸਾਹਿਬ ਦੇ ਵਿੱਚ ਸਕੂਟਰੀ ਲੈ ਗਿਆ ਤੇ ਕਰਮਜੀਤ ਉਤਰ ਗਈ। ਜਦੋਂ ਉਤਰ ਕੇ ਮੈਂ ਇਹਨੂੰ ਆਖਿਆ ਨਾ ਵੀ ਤੁਸੀਂ ਆਹ ਫੋਨ ਲੈ ਜਾਓ ਅੰਦਰ ਤੇ ਨਾਲੇ ਤੁਸੀਂ ਬਲੌਗ ਬਣਾ ਲਿਓ, ਜਿੰਨਾ ਰਹਿ ਗਿਆ ਮੈਂ ਆਪੇ ਸਾਰਾ ਬਾਅਦ 'ਚ ਕਰ ਦੂੰਗਾ। ਤੇ ਪਹਿਲਾਂ ਤਾਂ ਕਰਮਜੀਤ ਹੱਸ ਪਈ, ਫਿਰ ਉੱਥੇ ਇੱਕ ਬਜ਼ੁਰਗ ਬੈਠਾ ਸੀ, ਉਹ ਆਂਹਦਾ ਵੀ ਪੁੱਤ ਫੋਨ ਤੁਸੀਂ ਆਪਦੇ ਹੱਥ 'ਚ ਰੱਖੋ, ਬੱਚਿਆਂ ਨੂੰ ਫੋਨ ਨਾ ਫੜਾਓ। ਇਹ ਮੈਂ ਬਾਬਾ ਜੀ ਨੂੰ ਪੁੱਛਿਆ, ਮੈਂ ਕਿਹਾ ਬਾਬਾ ਜੀ ਇੱਥੇ ਤਾਂ ਹੁਣ ਗੁਰਦੁਆਰਾ ਸਾਹਿਬ ਹੈ, ਇੱਥੇ ਤਾਂ ਇਹ ਜਿਹਾ ਕੁਛ ਨਹੀਂ ਹੈ ਚੋਰੀ ਚੱਪੇ ਵਾਲਾ ਕੰਮ। ਉਹ ਆਂਹਦਾ ਨਾ, ਕਿਸੇ ਤੇ ਵਿਸ਼ਵਾਸ ਹੀ ਨਾ ਕਰੋ। ਆਂਹਦਾ ਜਦੋਂ ਮੈਂ ਤੁਹਾਨੂੰ ਕਹੀ ਜਾਂਦਾ ਵੀ ਬੱਚਿਆਂ ਨੂੰ ਤੁਸੀਂ ਫੋਨ ਨਾ ਦਿਓ, ਤੁਸੀਂ ਆਪਦੇ ਕੋਲੇ ਫੋਨ ਰੱਖੋ। ਹਾਂ ਠੀਕ ਹੈ, ਥੋਥੋਂ ਛੋਟੀਆਂ ਤੇ ਨਹੀਂ ਜਾਇਆ ਜਾਂਦਾ ਅੰਦਰ ਹੈ ਨਾ, ਚਲੋ ਉਹ ਗੱਲ ਵੱਖਰੀ ਹੈ। ਤੇ ਆਹ ਬੇਟੀ ਚੱਲੀ ਹੈ, ਬੇਟੀ ਨੂੰ ਫੋਨ ਫੜਾ ਦਿਓ ਤੇ ਇਹਦੋਂ ਫੋਨ ਨਹੀਂ ਛੇਤੀ ਖੋਹਿਆ ਜਾਂਦਾ ਵੀ ਕਿਉਂ ਇਹਦੇ ਹੱਥ 'ਚ ਹੋਊਗਾ। ਬੱਚੇ ਨੇ ਤਾਂ ਵੀਡੀਓ ਬਣਾਉਂਦੇ ਬਣਾਉਂਦੇ ਨੇ ਕਿਤੇ ਬਾਹਰ ਨਿਕਲ ਗਿਆ ਜਾਂ ਕਿਤੇ ਤੁਹਾਡੇ ਤੋਂ ਦੂਰ ਹੋ ਗਿਆ ਨਾ, ਤੇ ਉਹ ਬੱਚੇ ਤੋਂ ਫੋਨ ਖੋਹਿਆ ਜਾਊਗਾ। ਇਸ ਤਰ੍ਹਾਂ ਕਰਕੇ ਵੀ ਤੁਸੀਂ ਆਪਦੇ ਫੋਨ ਦੀ ਆਪ ਜ਼ਿੰਮੇਵਾਰ ਹੋ। ਤੇ ਕੋਈ ਗੱਲ ਨਹੀਂ, ਬੈਠੋ, ਬਹਿ ਕੇ ਇੱਥੇ ਵੀਡੀਓ ਬਣਾਓ, ਕੋਈ ਡਰ ਡੁੱਕਣ ਵਾਲੀ ਗੱਲ ਨਹੀਂ, ਕੋਈ ਤੁਹਾਨੂੰ ਕੁਛ ਨਹੀਂ ਕਹਿੰਦਾ। ਤੇ ਜਦੋਂ ਮੱਥਾ ਟੇਕ ਕੇ ਵਾਪਸ ਆਏ ਬਾਹਰ, ਤੇ ਮੈਂ ਇਹਦੇ ਲਈ ਝਾਕਿਆ ਤੇ ਇਹ ਨਾ ਪਹਿਲਾਂ ਵੀ ਮੇਰੇ ਲਈ ਨੂੰ ਐ ਕੌੜਾ ਜਿਹਾ ਝਾਕੇ। ਮੈਂ ਕਿਹਾ ਵੀ ਇਹ ਕੁਛ ਕਹਿਣਗੇ ਵੀ ਇਹ ਨਾ ਹੋਵੇ ਆਪਾਂ ਇੱਥੇ ਹੀ ਲੜ ਪਈਏ। ਮੈਂ ਇਹਨੂੰ ਕਿਹਾ ਵੀ ਹਾਂ, ਮੈਂ ਸੈਂਤ ਜਿਹੀ ਮਾਰੀ, ਮੈਂ ਕਿਹਾ ਵੀ ਦੱਸ। ਉਹ ਆਂਹਦੀ ਵੀ ਤੁਸੀਂ ਆਪਣੀ ਇੱਥੇ ਉਨੀ ਕੁ ਵੀਡੀਓ ਬਣਾ ਲਓ ਨਾ, ਤੇ ਚੰਗੇ ਇੱਥੇ ਚ ਵਧੀਆ ਗੁਰੂ ਘਰ, ਤੇ ਜੇ ਆਪਾਂ ਬਾਹਰ ਜਾਵੜੇ ਤੇ ਬੱਚਿਆਂ ਨੇ ਆਪਸ ਵਿੱਚ ਜਿੱਦਣ ਲੱਗ ਜਾਣਾ, ਤੇ ਇੱਥੇ ਵਧੀਆ। ਚਲੋ ਜੀ ਉੱਥੇ ਵੀਡੀਓ ਬਣਾਈ। ਤੇ ਮੈਂ ਫਿਰ ਜਿੱਦੇ ਸਾਡੀ ਪੈਨ ਆਈ ਹੈ ਉਹਦੇ ਕਰਮਜੀਤ ਨਾਲ ਪਹਿਲਾਂ ਗੱਲ ਕਰੀ ਜਾ ਰਹੇ ਸੀ, ਤੇ ਮੁੜ ਕੇ ਗੱਲ ਕਰਦੇ ਕਰਦੇ ਮੈਂ ਬਾਹਰ ਸੀਗਾ ਤੇ ਮੈਨੂੰ ਉਹਦੇ ਨਾਲ ਗੱਲ ਕਰਦੇ ਕਰਦੇ ਬਾਈ ਨਾ ਭੱਜੇ ਆਏ, ਆਂਦੀ ਆ ਕਿ ਵੀ ਮੈਂ ਖੜ ਜਾਓ ਜੀ, ਮੈਂ ਤਾਂ ਆਪਦੇ ਘਰ ਵਾਲੇ ਨਾਲ ਗੱਲ ਕਰਾਉਣੀ ਹੈ।
ਮੈਨੂੰ ਤਾਂ ਐਡਰੈਸ ਵੀ ਨਹੀਂ ਦੱਸਣਾ ਆਉਂਦਾ ਘਰ ਦਾ, ਕੀ ਕੀ ਦੱਸਾਂ।
ਤੇ ਮੈਂ ਉਹਨੇ ਇੱਕ ਇਹੀ ਪੁੱਛਿਆ ਸੀਗਾ ਵੀ ਤੁਹਾਡੇ ਹਸਬੈਂਡ ਦਾ ਨਾਂ ਕੀ ਹੈ, ਵੀ ਗੁਰਪ੍ਰੀਤ ਹੈ, ਠੀਕ ਹੈ ਜੀ। ਤੇ ਮੈਂ ਕਿਹਾ ਵੀ ਆਹੀ ਨਾਂ ਤਾਂ ਉਹਨੇ ਪੁੱਛਿਆ, ਹੋਰ ਤਾਂ ਮੇਰੇ ਕੋਲੇ ਵੀ ਗੱਲ ਹੀ ਨਹੀਂ ਉਹਨੇ ਕੋਈ ਕੀਤੀ। ਉਹ ਆਂਹਦਾ ਵੀਰ ਜੀ ਤੁਸੀਂ ਵੀ ਇਸ ਤਰ੍ਹਾਂ ਕਰਕੇ ਗੁਰਪ੍ਰੀਤ ਸਿੰਘ ਬੋਲਦੇ? ਮੈਂ ਕਿਹਾ ਹਾਂਜੀ। ਆਂਹਦਾ ਭੇਖੇ ਤੋਂ? ਮੈਂ ਕਿਹਾ ਹਾਂਜੀ। ਆਂਹਦਾ ਕਰਮਜੀਤ ਕੌਰ ਦੇ ਨਾਂ ਤੇ ਪੈਨ ਆਈ ਹੈ। ਮੈਂ ਕਿਹਾ ਹਾਂਜੀ ਹੈ, ਸਾਡੇ ਕੋਲ ਹੀ ਹੈ। ਤੇ ਮੈਂ ਕਿਹਾ ਲੈ ਗੱਲ ਇੰਨੀ ਹੋਈ ਸੀ। ਇਹ ਕਈ ਵਾਰੀ ਨਾ ਫੋਨ ਸੁਣਦੀ ਸੁਣਦੀ ਕਈ ਵਾਰੀ ਉਹ ਥੋੜ੍ਹਾ ਜਿਹਾ ਜੱਕ ਜਾਂਦੀ ਹੈ। ਮੈਂ ਇਹਨੂੰ ਆਖਿਆ ਜਗ੍ਹਾ ਜਗਾਉਣ ਦੀ ਹੁਣ ਕੋਈ ਲੋੜ ਨਹੀਂ, ਹੁਣ ਥੋੜ੍ਹਾ ਜਿਹਾ ਨਾ ਹੁਣ ਤੂੰ, ਮੈਨੂੰ ਤਾਂ ਅੰਗਰੇਜ਼ੀ 'ਚ ਕਹਿਣਾ ਨਹੀਂ ਆਉਂਦਾ, ਕੀ ਕਹਿੰਦੇ ਹੁੰਦੇ ਬੱਚਿਆਂ ਨੂੰ?
ਚੱਲ ਆਪਾਂ ਹੁਸ਼ਿਆਰ ਹੀ ਕਹਿ ਦਿੰਦੇ ਆ, ਅੰਗਰੇਜ਼ੀ ਚੋਂ ਕਹਿੰਦੇ ਹੁੰਦੇ ਖਣੀ ਬੱਚਿਆਂ ਨੂੰ ਕੀ ਕੀ ਕਹਿੰਦੇ ਹੁੰਦੇ ਆ?
ਇੰਟੈਲੀਜੈਂਟ।
ਇੰਟੈਲੀਜੈਂਟ, ਇੰਟੈਲੀਜੈਂਟ ਕਹਿੰਦੇ ਹੁੰਦੇ। ਮੈਂ ਕਹਿੰਦੀ ਹੁਣ ਇੰਟੈਲੀਜੈਂਟ ਹੀ ਹੋਵਾ ਤੂੰ। ਤੇ ਮੈਂ ਫਿਰ ਸਿੱਧਾ ਹੀ ਕਹਿ ਦਿੰਦਾ ਨਾ, ਮੈਂ ਕਿਹਾ ਵੀ ਚੱਲ ਤੂੰ, ਆਪਾਂ ਅੱਗੇ ਹੋਰ ਵਧਣਾ, ਆਪਾਂ ਨੂੰ ਸੰਗਣ ਸਿਖਾਉਣ ਦੀ ਕੋਈ ਲੋੜ ਨਹੀਂ। ਆਪਣੇ ਭੈਣ ਭਰਾ, ਠੀਕ ਹੈ ਕਿ ਨਹੀਂ? ਆਪਣੇ ਉਹਨਾਂ ਨਾਲ ਰਾਏ ਮਸ਼ਵਰਾ ਹੁੰਦਾ, ਆਪੇ ਹੀ ਉਹ ਦੱਸਦੇ ਵੀ ਇੱਦਾਂ ਕਰੋ, ਇੱਧਰ। ਬਾਕੀ ਉਹ ਅਸੀਂ ਇਹ ਗੱਲ ਜ਼ਰੂਰ ਕਹਿੰਦੇ ਆ ਵੀ ਕਈ ਵਾਰੀ ਵੀਡੀਓ ਬਣਾਉਂਦਿਆਂ ਸਮਾਂ ਹੈ ਨਾ, ਜਾਂ ਕਿਵੇਂ ਵੀ ਬਾਹਰ ਅੰਦਰ ਜਾਂਦਿਆਂ ਸਮਾਂ ਵੀ ਜੇ ਕੋਈ ਵੀ ਸਾਥੋਂ ਗਲਤੀ ਹੁੰਦੀ ਹੈ, ਤੁਸੀਂ ਜ਼ਰੂਰ ਦੱਸੋ ਤੇ ਉਸ ਨੂੰ ਦਰੁਸਤ ਕਰਕੇ ਫਿਰ ਅਗਾਂਹ ਵਾਸਤੇ ਵੀ ਇਹ ਵਧੀਆ ਯਾਨੀ ਕਿ ਆਪਾਂ ਬਲੌਗ ਬਣਾ ਸਕੀਏ। ਨਾ ਕਿਸੇ ਭੈਣ ਨੇ ਜਕਣਾ, ਨਾ ਕਿਸੇ ਵੀਰ ਨੇ, ਨਾ ਮਾਤਾ ਨੇ, ਨਾ ਬਜ਼ੁਰਗ ਨੇ, ਠੀਕ ਹੈ ਜੀ। ਬੱਚੇ ਤੱਕ ਵੀ ਸਾਨੂੰ ਕਮੈਂਟ ਕਰ ਸਕਦੇ ਆ ਵੀ ਵੀਰ ਜੀ ਤੁਹਾਡੀ ਵੀਡੀਓ ਆ ਇੱਦਾਂ ਦੀ ਆਈ ਹੋਊਗੀ, ਆ ਇੱਦਾਂ ਦੀ, ਸਾਨੂੰ ਜ਼ਰੂਰ ਦੱਸਿਆ ਕਰੋ, ਠੀਕ ਹੈ ਜੀ। ਕਈ ਵਾਰੀ ਸਾਨੂੰ ਐਡੀ ਖੁਸ਼ੀ ਹੁੰਦੀ ਹੈ, ਸਾਨੂੰ ਤਾਂ ਪਤਾ ਹੀ ਨਹੀਂ ਵੀ ਗੱਲਾਂ ਕੀ ਕਰ ਗਏ, ਅਸੀਂ ਤਾਂ ਬਾਅਦ 'ਚ ਬਲੌਗ ਦੇ ਵਿੱਚ ਵੀ ਇਹਨੇ ਵੀ ਕੀ ਕਰ ਗਏ ਨਾ, ਇੰਨੀ ਖੁਸ਼ੀ ਹੋ ਜਾਂਦੀ ਹੈ। ਬਾਕੀ ਪਰਮਾਤਮਾ ਇਸੇ ਤਰ੍ਹਾਂ ਹੀ ਖੁਸ਼ੀ ਬਣਾਈ ਰੱਖੇ, ਤੁਹਾਡੇ ਘਰ ਵੀ ਇਸੇ ਤਰ੍ਹਾਂ ਹੀ ਖੁਸ਼ੀਆਂ ਬਣਦੀਆਂ ਰਹਿਣ, ਠੀਕ ਹੈ ਜੀ।
ਹਾਂਜੀ, ਸਭ ਦੇ ਘਰੇ ਤੰਦਰੁਸਤੀਆਂ, ਚੜ੍ਹਦੀ ਕਲਾ ਵਿੱਚ ਰੱਖੇ।
ਸਭ ਦੇ ਘਰੇ ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ। ਵੀਰੋ, ਭੈਣਾਂ ਭਰਾਵਾਂ ਦਾ ਸੰਯੋਗ ਸਭ ਤੋਂ ਵੱਡਾ ਹੁੰਦਾ, ਬੰਦਾ ਇਕੱਲਾ ਕੁਝ ਨਹੀਂ ਕਰ ਸਕਦਾ। ਪਰ ਅਸੀਂ ਹੁਣ ਵੀ ਆਨੇ ਆ ਵੀ ਅਸੀਂ ਜਿੰਨਾ ਤੁਸੀਂ ਭੈਣ ਭਰਾਵਾਂ ਨੇ ਸਾਨੂੰ ਬਹੁਤ ਹੌਸਲਾ ਦਿੱਤਾ, ਅੱਗੇ ਅਸੀਂ ਵਧੇ ਹਨਾ, ਤੇ ਨਹੀਂ ਅਸੀਂ ਸਾਨੂੰ ਕਿਹਨੇ ਦੱਸਣਾ ਸੀ ਇਹਦੇ ਬਾਰੇ? ਚਲੋ ਨਿੱਕੀਆਂ ਨਿੱਕੀਆਂ ਗੱਲਾਂ ਤੇ ਕਮੈਂਟ ਕਰਕੇ ਵੀ ਤੁਸੀਂ ਦੱਸਦੇ ਵੀ ਜੀ ਇੱਦਾਂ ਇੱਦਾਂ ਨਾ, ਸਾਨੂੰ ਸਾਰਾ ਉਸ ਟਾਈਮ ਅਸੀਂ ਉਹ ਚੀਜ਼ਾਂ ਵੇਖਦੇ ਆ, ਉਹਨੂੰ ਦਰੁਸਤ ਕਰਦੇ ਆ, ਫਿਰ ਉਹਨੂੰ ਅਸੀਂ ਸਾਰਾ ਕੁਝ ਸੈੱਟ ਵੇਖਦੇ ਵੀ ਸਹੀ ਹੈ, ਰਿਪੇਅਰ ਹੁੰਦਾ ਵਧੀਆ। ਤੇ ਪਰ ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ, ਭੈਣਾਂ ਦਾ, ਭਰਾਵਾਂ ਦਾ, ਬਜ਼ੁਰਗਾਂ ਦਾ, ਬੁਲੰਦ, ਹਾਂ, ਬੁਲੰਦ ਹੌਸਲੇ ਵਾਲੀਆਂ ਭੈਣਾਂ ਭਰਾਵਾਂ।
ਬੁਲੰਦ ਹੌਸਲੇ ਵਾਲੀਆਂ ਭੈਣਾਂ ਦਾ ਬਹੁਤਾ ਬਹੁਤਾ ਦੇਵੇ ਭੈਣੋ ਤੁਹਾਨੂੰ, ਬਹੁਤ ਜ਼ਿਆਦਾ ਪ੍ਰਮਾਤਮਾ ਦੇਵੇ, ਜਿੰਨਾ ਸਾਨੂੰ ਗਾਂਹ ਤੱਕ ਸਮਝਾਇਆ ਹਨਾ, ਕਿੱਥੋਂ ਤੱਕ ਲੈ ਕੇ ਗਏ। ਚਲੋ
ਕਿਉਂ ਆ ਜੀ, ਜੇ ਕਿਸੇ ਨੂੰ ਮੰਨ ਲਓ ਵੀ ਆਪਾਂ ਨੂੰ ਨੌਲੇਜ ਹੈ, ਪਹਿਲੀ ਤਾਂ ਗੱਲ ਹੈ ਵੀ ਜੇ ਆਪਾਂ ਨੂੰ ਨੌਲੇਜ ਆ, ਆਪਾਂ ਸਹੀ ਤਰ੍ਹਾਂ ਨੌਲੇਜ ਦੇਈ ਜਾਈਏ ਨਾ, ਤੇ ਕਿੰਨਾ ਫਾਇਦਾ ਹੋ ਜਾਂਦਾ। ਉਹ ਵਿਚਾਰੀਆਂ ਨੇ ਭਾਵੇਂ ਸਾਨੂੰ ਕਦੋਂ ਵੀ ਕਿਸੇ ਟਾਈਮ ਵੀ ਨਹੀਂ ਪਤਾ ਲੱਗਦਾ ਸੀ, ਉਹਨਾਂ ਨੂੰ ਫੋਨ ਲਾਉਂਦੇ ਸੀ ਤੋ ਵਿਸਥਾਰ ਨਾਲ ਭਾਵੇਂ ਕਿਤੇ ਵੀ ਲਾਂਭ ਚੱਲੇ ਸੀ ਜਾਂ ਕੋਈ ਕੰਮ ਧੰਦੇ 'ਚ ਹੈ, ਉਹਨਾਂ ਨੇ ਵਿਚਾਰੀਆਂ ਨੇ ਉੱਥੇ ਹੀ ਛੱਡ ਦੇਣਾ। ਪਹਿਲਾਂ ਸਾਨੂੰ ਵਿਸਥਾਰ ਨਾਲ ਸਮਝਾਉਣਾ, ਜਦੋਂ ਅਸੀਂ ਇਹ ਸੈੱਟ ਕਰ ਲਿਆ, ਮੁੜ ਕੇ ਉਹਨਾਂ ਨੇ ਦੁਬਾਰਾ ਆਪ ਫੋਨ ਲਾ ਕੇ ਪੁੱਛਣਾ ਵੀ ਕਿਵੇਂ ਹੈ, ਸਹੀ ਹੋ ਗਿਆ, ਕਿੱਦਾਂ, ਜੇ ਪ੍ਰੋਬਲਮ ਹੈ ਕੋਈ ਦੱਸੋ। ਬੁਲੰਦ ਹੌਸਲੇ ਵਾਲੀਆਂ ਭੈਣਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਆ ਪਰਮਾਤਮਾ ਨੂੰ ਚੜ੍ਹੇ।
ਉਹਨਾਂ ਦਾ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਸਾਰੇ ਭੈਣ ਭਰਾ।
ਇੰਨਾ ਪਰਿਵਾਰ ਆ ਨਾ ਹਸਮੁਖ, ਬਹੁਤ ਵਧੀਆ ਪਰਿਵਾਰ ਆ।
ਬਹੁਤ ਵਧੀਆ ਪਰਿਵਾਰ ਆ, ਜ਼ਰੂਰ ਜਾ ਕੇ ਵੀਡੀਓ ਵੇਖਿਓ, ਬਹੁਤ ਵਧੀਆ ਵੀਡੀਓ ਹੁੰਦੀਆਂ, ਬਹੁਤ ਸੋਹਣੇ ਬਲੌਗ ਬਣਾਉਂਦੇ ਆ।
ਮਾਂ
ਜ਼ਰੂਰ ਜਾ ਕੇ।
ਬਾਕੀ ਤੁਸੀਂ ਜਕਣਾ ਨਹੀਂ ਕਿਸੇ ਗੱਲੋਂ ਵੀ, ਇਹ ਨਾ ਸੋਚੋ ਵੀ ਅਸੀਂ ਕਮੈਂਟ ਕਰਦੇ ਆ ਵੀ ਅਸੀਂ ਐਂ ਲਿਖਤਾ ਤੇ ਖਬਰਾਂ ਗੁੱਸਾ ਕਰਨਗੇ। ਨਹੀਂ ਨਹੀਂ ਵੀਰ ਜੀ, ਨਹੀਂ ਭੈਣ ਜੀ, ਕੋਈ ਗੁੱਸਾ ਨਹੀਂ ਸਾਨੂੰ, ਠੀਕ ਹੈ ਜੀ। ਅਸੀਂ ਤਾਂ ਸਮਾਂ ਤੁਹਾਡੇ ਆਸਰੇ ਤੇ ਹੀ ਹੈ, ਬਸ ਸਾਨੂੰ ਤੁਹਾਡਾ ਹੀ ਆਸਰਾ ਹੈ, ਪਰਮਾਤਮਾ ਦਾ ਆਸਰਾ ਤੇ ਦੂਜਾ ਭੈਣ ਭਰਾ ਦਾ ਆਸਰਾ। ਸਭ ਤੋਂ ਵੱਡਾ ਤਾਂ ਪਰਮਾਤਮਾ ਦਾ ਆਸਰਾ, ਜਿਨ੍ਹਾਂ ਨੇ ਸਾਨੂੰ ਮੱਤ ਬੁੱਧ ਬਖਸ਼ੀ, ਠੀਕ ਹੈ ਜੀ। ਤੇ ਨਹੀਂ ਤਾਂ ਅਸੀਂ ਤਾਂ ਇੰਨੇ ਕੁ ਜੋਕਰੇ ਹੈ ਹੀ ਨਹੀਂ ਸੀ ਜਿੰਨਾ ਜੋਕਰੇ ਭੈਣ ਭਰਾਵਾਂ ਨੇ ਸਾਨੂੰ ਬਹੁਤ ਉੱਚਾ ਚੱਕਤਾ। ਤਹਿ ਦਿਲੋਂ ਧੰਨਵਾਦ ਹੈ ਮੇਰੇ ਨਗਰ ਦਾ, ਮੇਰੇ ਨਗਰ ਦੇ ਬੱਚਿਆਂ ਦਾ, ਬੱਚੀਆਂ ਦਾ, ਭੈਣਾਂ ਦਾ, ਭਰਾਵਾਂ ਦਾ, ਬਜ਼ੁਰਗਾਂ ਦਾ, ਮਾਤਾਵਾਂ ਦਾ, ਆਂਢ ਗੁਆਂਢ ਦਾ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਹੈ। ਅਸੀਂ ਹੁਣ ਇਸੇ ਬਲੌਗ ਨੂੰ ਐਂਡ ਕਰਦੇ ਹਾਂ ਜੀ, ਤੇ ਜਦੋਂ ਕੱਲ੍ਹ ਨੂੰ ਧੁੱਪ ਚੜ੍ਹੀ ਜਾਂ ਕੋਈ ਮੌਸਮ ਸਾਫ਼ ਹੋਇਆ, ਅਸੀਂ ਵਿਹੜੇ ਦੇ ਵਿੱਚ ਬਲੌਗ ਬਣਾਉਣਾ ਸ਼ੁਰੂ ਕਰ ਦਿਆਂਗੇ। ਤਾਂ ਕਰਕੇ ਥੋੜ੍ਹੀ ਜਿਹੀ ਮੁਸ਼ਕਿਲ ਹੈ ਵੀ ਛੇਤੀ ਸਾਥੋਂ ਸਮਾਨ ਨਹੀਂ ਚੱਕਿਆ ਜਾਂਦਾ, ਤਾਂ ਕਰਕੇ ਅਸੀਂ ਅੰਦਰ ਵੀ ਬਲੌਗ ਬਣਾਉਣਾ ਸ਼ੁਰੂ ਕਰਤਾ। ਜ਼ਰੂਰ ਅਸੀਂ ਬਾਹਰ ਹੋ ਸਕਦਾ ਮੈਂ ਜਦੋਂ ਆਹ ਦਿਨ ਜਿਹੇ ਲੱਗਣ ਲੱਗ ਗਏ ਤੇ ਮੈਂ ਕੰਮੇ ਨੂੰ ਨਾਲ ਹੀ ਲੈ ਕੇ ਜਾਇਆ ਕਰਨਾ ਜਿੱਧਰ ਨੂੰ ਜਾਇਆ ਕਰਨਾ, ਤੇ ਜਿੱਥੇ ਵੀ ਅਸੀਂ ਖੜ੍ਹੇ ਉੱਥੇ ਸਾਰੀ ਤੁਹਾਨੂੰ ਵੀਡੀਓ ਨਜ਼ਰ ਆਇਆ ਕਰੂਗੀ। ਤੇ ਬਾਕੀ ਭੈਣ ਭਰਾ ਤੁਸੀਂ ਜ਼ਰੂਰ ਦੱਸਣਾ ਵੀ ਜੇ ਸਾਡੇ 'ਚ ਕੋਈ ਕਮੀ ਪੇਸ਼ੀ ਹੈ ਤਾਂ ਜ਼ਰੂਰ ਦੱਸਣਾ, ਇਹ ਨਾ ਹੋਵੇ ਵੀ ਤੁਸੀਂ ਦੱਸੋ ਨਾ ਤੇ ਅਸੀਂ ਤੁਹਾਡਾ ਸਿਰ ਮੱਥੇ, ਠੀਕ ਹੈ ਜੀ। ਕੁਛ ਵੀ ਤੁਸੀਂ ਕੋਈ ਹੋਰ ਸਾਨੂੰ ਕੋਈ ਸੁਝਾਅ ਦੇ ਦਿਓ ਵੀ ਵੀਡੀਓ ਇਸ ਤਰ੍ਹਾਂ ਬਣਾਓ, ਕੋਈ ਹਾਸੇ ਤਰ੍ਹਾਂ ਬਣਾਓ, ਹੈ ਨਾ। ਤੇ ਪਰ ਉਸ ਤਰ੍ਹਾਂ ਅਸੀਂ ਤੁਹਾਡੀ ਇਜਾਜ਼ਤ ਤੋਂ ਬਗੈਰ ਬਾਹਰ ਨਹੀਂ ਜਾਵਾਂਗੇ। ਤੇ ਕਰਮਜੀਤ ਹੁਣ ਅੱਗੇ ਨਾਲੋਂ ਬਹੁਤ ਹੀ ਫਰਕ ਪੈ ਗਿਆ। ਜਿਵੇਂ ਮਾਸਟਰ ਪੜ੍ਹਾਉਂਦਾ ਹੁੰਦਾ ਸੀ, ਕਹੋ ਊੜਾ, ਕਹੋ ਆੜਾ, ਕਹੋ ਈੜੀ, ਠੀਕ ਹੈ ਜੀ। ਜੋ ਬੱਚੇ ਨੂੰ ਨਹੀਂ ਆਉਂਦਾ ਤਾਂ ਉਹ ਡਾਂਟਦਾ ਵੀ ਸੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਆਹ ਸਾਡੀ ਚੁਕਰੀ ਬੁਕਰੀ ਹੈ ਨਾ, ਇਹ ਸਾਡੀ ਚੁਕਰੀ ਬੁਕਰੀ ਸੁਬਾਹ ਉੱਠਦੀ ਹੈ, ਨਾਲੇ ਤਾਂ ਮਾਂਜਾ ਲਾਉਂਦੀ ਹੈ, ਹੈਂ, ਤੇ ਸਾਰਾ ਵਿਹੜਾ ਸੁੰਬਰ ਜਾਂਦੀ ਹੈ। ਜਿੱਦੇ ਛੁੱਟੀ ਹੁੰਦੀ ਹੈ, ਅਸੀਂ ਨਹੀਂ ਕਹਿੰਦੇ ਇਹਨੂੰ ਵੀ ਐਂ ਝਾੜੂ ਲਾ ਜਾ, ਨਾ, ਇਹ ਆਪੇ ਸੁਬਾਹ ਉੱਠਦੀ ਹੈ, ਠੀਕ ਹੈ, ਮੇਰੇ ਨਾਲ ਹੀ ਉੱਠਦੀ ਹੈ। ਇਹ ਮੈਨੂੰ ਆਂਹਦਾ ਵੀ ਮੈਂ ਜਾਂ ਮੈਨੂੰ ਝਾੜੂ ਦੇ ਦੇ ਜਾਂ ਬੋਕਰ ਦੇ ਦੇ, ਮੈਂ ਇਹਨੂੰ ਲਾ ਕੇ ਤਾਂ ਨਹੀਂ, ਮੈਂ ਕਿਹਾ ਵੀ ਹਜੇ ਵਿਚਾਰੇ ਨਿੱਕੇ ਹੈ ਨਾ, ਪੜ੍ਹ ਲੈਣ, ਵੀ ਮਨ 'ਤੇ ਆਏ ਨਾ ਟੈਨਸ਼ਨ ਪਵੇ, ਮਾਂ ਪਿਓ ਸਾਨੂੰ ਕੰਮ ਲਾ ਲੈਂਦੇ ਨਾ। ਮੈਂ ਇਸੇ ਕਰਕੇ ਇਹਨਾਂ ਨੂੰ ਕਿਹਾ, ਪੁੱਤ ਤੁਸੀਂ ਵੱਧ ਤੋਂ ਵੱਧ ਪੜ੍ਹੀ ਚੱਲੋ, ਕੰਮ ਕੁੰਮ ਦਾ ਕੋਈ ਟੈਨਸ਼ਨ ਨਹੀਂ। ਤੇ ਪਰ ਫਿਰ ਵੀ ਬੱਚੇ ਬਹੁਤ ਹਜੇ ਬਹੁਤ ਹੀ ਵਧੀਆ ਸਿਆਣੇ ਹੈ, ਆਗਿਆਕਾਰ ਨੇ। ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ, ਜਵਾਨੀਆਂ ਮਾਣ, ਹਰੇਕ ਦੇ ਬੱਚਿਆਂ ਨੂੰ ਇਸੇ ਤਰ੍ਹਾਂ ਹੀ ਤੰਦਰੁਸਤੀ ਬਖਸ਼ੇ, ਠੀਕ ਹੈ ਜੀ। ਇਹਨਾਂ ਦੇ ਸਿਰ ਤੇ ਹੀ ਆਪਾਂ ਉੱਠਦੇ ਹਾਂ।
ਕਿੰਨਾ ਪੇਪਰ ਕੇ ਆਈ ਆ?
ਤੇ ਹੁਣ ਇਹਨਾਂ ਨੂੰ ਮੌਕਾ ਵੀ ਦੇਈਦਾ ਖੇਡਣ ਨੂੰ ਵੀ ਇੰਨਾ ਟਾਈਮ ਤੁਸੀਂ ਖੇਡ ਲਓ, ਠੀਕ ਹੈ।
ਅੱਜ ਜੀ ਸਾਡਾ ਜੀ ਪੇਪਰ ਸੀਗਾ ਜੀ।
ਡਰਾਇੰਗ ਦਾ।
ਡਰਾਇੰਗ ਦਾ ਸੀਗਾ ਜੀ। ਕੱਲ੍ਹ ਨੂੰ ਹੈਗਾ ਜੀ ਪੰਜਾਬੀ ਹਾਲ ਤੇ ਇੰਗਲਿਸ਼ ਹਾਲ ਜੀ।
ਬਸ ਜੀ, ਅੱਜ 11 ਤਰੀਕ ਹੋ ਗਈ ਹੈ, 14 ਦੀ ਇਹਨਾਂ ਨੂੰ ਛੁੱਟੀ ਆ ਜਾਣੀ ਹੈ ਤੇ ਇੱਕ ਪੇਪਰ ਬਾਅਦ ਚ ਰਹਿ ਜਾਊਗਾ। ਉਦੋਂ ਬਾਅਦ ਚ ਪੇਪਰ ਖਤਮ ਹੋ ਜਾਣਗੇ। ਫਿਰ ਅਸੀਂ ਸੋਚਾਂਗੇ, ਵਿਚਾਰਾਂਗੇ ਵੀ ਕਿਸੇ ਸਕੀਰੀ ਸਕੂਰੀ ਵੱਲ ਟੂਰ ਕੱਢੀਏ, ਬਹੁਤ ਟਾਈਮ ਹੋ ਗਿਆ ਗਏ ਹੀ ਨਹੀਂ। ਸ਼ਹਿਰ ਸ਼ੂਰ ਜਾ ਕੇ ਜ਼ਰੂਰ ਆਵਾਂਗੇ। ਤੇ ਤਦ ਤੱਕ ਜੀ ਸਾਰੇ ਭੈਣ ਭਰਾਵਾਂ ਨੂੰ ਅਸੀਂ ਬਲੌਗ the and ਕਰਦੇ ਹਾਂ। ਹੋਰ ਜੇ ਸਾਥੋਂ ਮਾੜਾ ਮੋਟਾ ਗਲਤ ਬੋਲਿਆ ਗਿਆ ਹੋਵੇ ਭੈਣ ਭਰਾ, ਸੋ ਬਖਸ਼ ਲੈਣਾ ਜੀ। ਤੇ ਸਰ ਤਦ ਤੱਕ ਜੀ ਸਾਰਿਆਂ ਨੂੰ, ਸੌਰੀ ਸੱਚ, ਸਾਡੀ ਨਾ ਬੇਟੀ ਇੱਧਰ ਗਈ ਹੈ ਖੇਡਣ। ਇੱਕ ਉਹਨੂੰ ਨਾ ਥੋੜ੍ਹਾ ਜਿਹਾ ਚਾਅ ਹੋਰ ਹੋ ਗਿਆ। ਉਹ ਮੇਰੇ ਤਾਏ ਕੇ ਹੈ ਨਾਲ ਹੀ ਇੱਧਰ ਕੰਧ ਨਾਲ ਪਸ਼ੂ ਆ, ਉਹ ਇੱਥੇ ਪੱਠੇ ਪੁੱਠੇ ਪਾਉਂਦੇ ਨਹੀਂ, ਨਹੀਂ, ਨਹੀਂ ਪੁੱਤ, ਕੋਈ ਨਹੀਂ, ਖੇਡ ਲੈਣ ਦੇ।
ਪਾਪਾ ਜੀ, ਮੈਂ ਸੱਦ ਕੇ ਲਿਆਵਾਂ?
ਤੇ ਉਹ ਆਂਹਦੀ ਮੈਂ ਧਾਰਾਂ ਸਿੱਖਣੀਆਂ। ਮੇਰੀਆਂ ਭਤੀਜੀਆਂ ਇੱਥੇ ਧਾਰਾਂ ਚੋਂਦੀਆਂ ਨਾਲ ਹੀ, ਉਹ ਉਦੋਂ ਉਸ ਟਾਈਮ ਉਹ ਜਾ ਵੜਦਾ। ਹੁਣ ਉਹ ਪੱਠੇ ਪਾਉਣ ਗਈ ਵੀ ਉਹਨਾਂ ਨਾਲ ਤੇ ਸ਼ਾਮ ਨੂੰ ਉਹ ਧਾਰਾਂ ਕਢਾਉਣ ਜਾਊਗੀ ਉਹਨਾਂ ਨਾਲ। ਨਹੀਂ, ਨਹੀਂ, ਬਹੁਤ ਵਧੀਆ ਗੱਲ ਆ, ਅਸੀਂ ਕਿਹਾ ਵੀ ਨਹੀਂ ਆਪਾਂ ਰੋਕਣਾ ਨਹੀਂ, ਚੱਲ ਜਿਵੇਂ ਬੱਚੇ ਦਾ ਹੌਸਲਾ ਉਵੇਂ ਚੱਲੀ ਜਾਣ। ਬਾਕੀ ਉਹ ਪਰਿਵਾਰ ਦਾ ਵੀ ਆਏਂ ਨਹੀਂ ਵੀ ਕੋਈ ਬੱਚਾ ਆਏ ਬਹਿ ਗਿਆ ਤਾਂ ਬਹਿ ਗਿਆ ਵੀ ਵੇਖਦਾ।
ਛੋਟੀਆਂ ਛੋਟੀਆਂ ਬੱਚੀਆਂ, ਉਹਨਾਂ ਨੂੰ ਪਾਣੀ ਪਿਆਉਣ ਲੱਗ
ਪਾਣੀ ਪੂਣੀ, ਛੋਟੀਆਂ ਛੋਟੀਆਂ ਬੱਚੀਆਂ, ਉਹ ਵੀ ਨਹੀਂ, ਉਹ ਵੀ ਆਪਦੇ ਬੱਚਿਆਂ ਤਰ੍ਹਾਂ ਹੀ ਸਮਝਦੇ ਉਹ ਨਹੀਂ, ਚੰਗਾ ਵੀ ਜੇ ਸਾਨੂੰ ਵੀ ਸੌਖਾ ਹੋ ਜੂ, ਅਸੀਂ ਵੀ ਕਿਤੇ ਜਾਣਾ ਜੂਣਾ ਹੋ ਜੂ, ਤਾਂ ਧਾਰਾਂ ਤਾਂ ਕੱਢਣੀਆਂ ਆਉਣਗੀਆਂ। ਤੇ ਉਹ ਵੀ ਇਹ ਜੀ ਮਨ 'ਚ ਕੋਈ ਇਹਨਾਂ ਦੀ ਗੱਲ ਨਹੀਂ ਵੀ ਕਈ ਵਾਰੀ ਅਗਲਾ ਧਾਰ ਚੋਂਦਾ, ਅਗਲਾ ਕਹਿੰਦਾ ਫਲਾਣੇ ਦੇ ਬੱਚੇ ਦੀ ਐਂ ਨਿਗਾਹ ਨਾ, ਅਸੀਂ ਆਪਦੇ ਮਨ 'ਚ ਹੀ ਜ਼ਰੂਰ ਸੋਚਦੇ, ਪਰ ਉਹਨਾਂ ਦੇ ਮਨ 'ਚ ਹੈ ਨਹੀਂ ਕੁਛ। ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ, ਇਸੇ ਤਰ੍ਹਾਂ ਹੀ ਪਰਿਵਾਰ ਇਕਜੁੱਟਤਾ ਹੋਵੇ। ਤੇ ਸਾਰਿਆਂ ਨੂੰ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।
ਲੈ ਉੱਧਰ।
ਆ ਲਓ ਜੀ, ਕਹਿਣ ਦੀ ਦੇਰ ਸੀਗੀ ਤੇ ਉਦੋਂ ਹੀ ਚੱਲ ਪਿਆ। ਤੇ ਪੁੱਤ ਉਹ ਨਾ ਕਿਤਾਬਾਂ ਪਈਆਂ ਤੇਰੀਆਂ ਬਾਹਰ ਤੇ ਉਹ ਚੱਕ ਲਈ ਅੰਦਰ, ਮੀਂਹ ਮੂੰਹ ਦਾ ਪਤਾ ਕੋਈ ਨਹੀਂ, ਠੀਕ ਹੈ? ਨਾਲੇ ਉੱਤੇ ਨਾ ਸਿਰ ਤੇ ਉਹ ਕੱਲ੍ਹ ਉਹ ਪੱਗ ਬੰਨ੍ਹ, ਪੱਗ ਨਾਲ ਸੋਹਣਾ ਲੱਗਦਾ ਪੁੱਤ, ਇਹ ਕੇਸ ਨਹੀਂ ਸੋਹਣੇ ਲੱਗਦੇ ਤੇਰੇ ਖਾਲੀ। ਐਂ ਬੰਨ੍ਹ ਕੇ ਸੋਹਣਾ ਪਰਨਾ ਪੁਰਨਾ ਐਨ ਬੰਨ੍ਹ ਕੇ ਰੱਖਿਆ ਕਰ, ਪਤਾ ਲੱਗੇ ਵੀ ਸਰਦਾਰ ਆ ਰਿਹਾ। ਠੀਕ ਹੈ ਜੀ? ਐਂ ਚੱਕ ਦਿਆ ਕਰੋ ਫੱਟੇ। ਠੀਕ ਹੈ ਜੀ, ਸਾਰੇ ਭੈਣ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ। ਬਲੌਗ ਨਾਲ ਅਸੀਂ ਇੱਥੇ ਹੀ ਐਂਡ ਕਰਦੇ ਹਾਂ ਜੀ। ਸਾਰਿਆਂ ਨੂੰ ਸਤਿ ਸ੍ਰੀ
ਸਤਿ ਸ੍ਰੀ ਅਕਾਲ ਜੀ।